ਲੈ ਵੀ ਅੱਜ ਤੁਹਾਨੂੰ ਉਹ ਘੋੜੀਆਂ ਵਿਖਾਉਣ ਲੱਗੇ ਆ ਜਿਨ੍ਹਾਂ ਨੂੰ ਲੋਕ ਬਰੂਡ ਮੇਅਰ ਕਹਿੰਦੇ ਆ, ਬਰੀਡਰ ਘੋੜੀਆਂ ਕਹਿੰਦੇ ਆ। ਤੇ ਬਰੀਡਰ ਘੋੜੀਆਂ ਹੁੰਦੀਆਂ ਕਿਵੇਂ ਦੀਆਂ, ਉਹਨਾਂ ਦੇ ਵਿੱਚ ਕੀ ਫੀਚਰ ਹੋਣੇ ਚਾਹੀਦੇ ਆ, ਇਹ ਤੁਹਾਨੂੰ ਦਿਖਾਉਣਾ ਹੈ ਤੇ ਉਹਨਾਂ ਬਾਰੇ ਦੱਸਣਾ ਹੈ। ਅਸਲੀ ਬਰੀਡਰ ਦੀ ਡੈਫੀਨੇਸ਼ਨ ਕੀ ਹੈ, ਅਸਲੀ ਬਰੀਡਰ ਬੰਦਾ ਬਣਦਾ ਕਦੋਂ ਹੈ, ਕਿੱਦਾਂ ਦੇ ਉਹਦੇ ਕੋਲੇ ਜਾਨਵਰ ਹੁੰਦੇ ਆ, ਇਹ ਦਿਖਾਉਣਾ ਹੈ। ਤੇ ਇੱਕ ਨਾ ਤੁਹਾਡਾ ਸਵਾਲ ਅਕਸਰ ਹੀ ਮੈਨੂੰ ਹੁੰਦਾ ਵੀ ਭਾਈ ਘੋੜੀ ਕਿਹੜੇ ਘੋੜੇ ਕੋਲੋਂ ਮਿਲਾਈਏ, ਅੱਜ ਤੁਹਾਨੂੰ ਉਹ ਵੀ ਜਾਣਕਾਰੀ ਮਿਲ ਜਾਣੀ ਹੈ। ਤੁਹਾਡਾ ਇਹ ਸਵਾਲ ਸਦਾ ਲਈ ਖਤਮ ਹੋ ਜਾਣਾ ਵੀ ਕਿਹੜੀ ਘੋੜੀ ਕਿੱਦਾਂ ਦੇ ਘੋੜੇ ਕੋਲੋਂ ਮਿਲਾਉਣੀ ਚਾਹੀਦੀ ਹੈ। ਬਰੀਡਿੰਗ ਦੇ ਵਿੱਚ ਬੱਚਿਆਂ ਦੇ ਵਿੱਚ ਸੁਧਾਰ ਕਿਵੇਂ ਕੀਤਾ ਜਾਂਦਾ ਹੈ, ਇਹ ਵੀ ਦੱਸਣਾ ਹੈ। ਬਹੁਤ ਹੀ ਪਿਆਰੇ ਆ ਸਾਡੇ ਸੱਜਣ ਨੇ ਜੀ ਸਰਦਾਰ ਜਸਪਾਲ ਸਿੰਘ ਧਾਰੀਵਾਲ। ਬਹੁਤ ਹੀ ਜ਼ਿਆਦਾ ਮੇਰਾ ਪਿਆਰ ਬਣ ਗਿਆ ਥੋੜੇ ਜਿਹੇ ਸਮੇਂ ਦੇ ਵੀਰ ਦੇ ਨਾਲ, ਕਿਉਂਕਿ ਬਾਈ ਦਾ ਸੁਭਾਅ ਬਹੁਤ ਹੀ ਅਣਮੁੱਲਾ ਤੇ ਬਹੁਤ ਹੀ ਚੰਗਾ ਹੈ। ਪਿੰਡ ਹੈ ਰਤੋਵਾਲ, ਜ਼ਿਲ੍ਹਾ ਹੈ ਬਾਈ ਹੁਣਾਂ ਦਾ ਲੁਧਿਆਣਾ ਤੇ ਤਹਿਸੀਲ ਪੈਂਦੀ ਹੈ ਰਾਏਕੋਟ। ਤੇ ਨਾਲ ਇਹਨਾਂ ਦੇ ਪਰਿਵਾਰ ਦਾ ਵੀ ਬੜਾ ਸਾਥ ਹੈ। ਨਾਲ ਬਾਈ ਮੁੱਲਾਪੁਰ ਵਾਲਾ ਜਿਹੜਾ ਛੰਦਾ ਵੀਰ ਹੈ ਆਪਣਾ, ਉਹਨਾਂ ਨਾਲ ਤੁਹਾਨੂੰ ਮਿਲਾਉਣਾ ਹੈ। ਬੱਚੇ ਵੇਖੋ ਕਿੱਡੇ ਕਿੱਡੇ ਘੈਂਟ ਯਾਰ ਬਾਈ ਨੇ ਪੈਦਾ ਕਰਤੇ, ਤੇ ਘੋੜੀਆਂ ਨੇ ਘੋੜੇ ਨੂੰ ਮਿਲਾ ਕੇ ਕਿੱਦਾਂ ਸੁਧਾਰ ਕੀਤਾ ਇਹ ਵੀ ਦੱਸਾਂਗੇ। ਇੱਕ ਵੀਰ ਹੁਣੀ ਆ ਬੜਾ ਚੰਗਾ ਬੱਚਾ ਤਿਆਰ ਕਰੀ ਜਾਂਦੇ ਆ, ਸਾਹਣ ਗੁਲਬਾਗ ਘੋੜੇ ਬਾਈ ਛਿੰਦੇ ਮੁੱਲਾਪੁਰ ਵਾਲੇ ਦਾ ਇਹ ਪੁੱਤ ਹੈ ਸੱਜਣੋ। ਬਹੁਤ ਹੀ ਘੱਟ ਉਮਰ ਹੈ, ਸਿਰਫ ਬਾਈ ਮਹੀਨੇ ਦਾ ਹੋਇਆ ਹੈ। ਕਿੰਨੀ ਹਾਈਟ ਕਰ ਗਿਆ ਤੇ ਗਰੋਥ ਤੇ ਫੀਚਰ ਡਿਜ਼ਾਈਨ ਤੁਹਾਡੇ ਸਾਹਮਣੇ ਆ ਘੋੜੇ ਦਾ। ਬਾਈ ਨੇ ਇਹ ਕਿਹਾ ਵੀ ਬਾਈ ਜੀ ਆਪਾਂ ਜਾਨਵਰ ਸ਼ੌਂਕ ਨੂੰ ਰੱਖਿਆ ਤੇ ਭਰਾਵਾਂ ਨੂੰ ਆਪਾਂ ਵਿਖਾਉਣੇ ਹੀ ਹੈ। ਜਿੱਦਾਂ ਅਬਲਕ ਵਛੇਰੀ ਤੁਸੀਂ ਵੇਖ ਰਹੇ ਹੋ, ਇਹ ਕਾਲੇ ਕਾਂਟੇ ਦੀ ਹੈ। ਬੜੇ ਹੀ ਚੰਗੇ ਘੋੜਿਆਂ ਦੇ ਬਾਈ ਕੋਲੇ ਬੱਚੇ ਹੈ, ਬੜੇ ਲੰਮੇ ਸਮੇਂ ਤੋਂ ਬਾਈ ਇਹ ਕੰਮ ਕਰ ਰਿਹਾ, ਸ਼ੌਂਕ ਪੁਗਾ ਰਿਹਾ। ਤੇ ਵੀਡੀਓ ਪਾਉਣ ਦਾ ਮਕਸਦ ਇੱਕੋ ਇੱਕ ਹੈ ਵੀ ਬਾਈ ਜੀ ਤੁਸੀਂ ਜਿਹੜੇ ਰੱਬੀ ਰੂਹਾਂ ਬੈਠੀਆਂ ਇਸ ਟਾਈਮ ਵੇਖ ਰਹੇ ਹੋ ਬਾਈ ਦੇ ਨਗੀਨੇ, ਤੇ ਬਾਈ ਹੁਣਾਂ ਨੂੰ ਕਮੈਂਟਾਂ ਰਾਹੀਂ ਫੋਨ ਕਰਕੇ ਜਰੂਰ ਦੱਸਿਓ ਵੀ ਭਾਈ ਤੁਹਾਨੂੰ ਕਿਵੇਂ ਲੱਗੇ, ਹੌਸਲਾ ਜਰੂਰ ਵਧਾਇਓ। ਕੀ ਨਗੀਨੇ ਹੈ ਬਾਈ ਕੋਲੇ ਸਾਰੇ ਟੌਪ ਦੇ, ਇੱਕ ਵੀ ਕੋਈ ਕੁਆਲਿਟੀ ਪੱਖ ਤੋਂ ਘਾਟ ਨਹੀਂ ਬਾਈ ਦੇ ਨਗੀਨਿਆਂ 'ਚ। ਤੇ ਇੱਕ ਆਹ ਘੋੜੀ ਹੈ ਪੰਜ ਕਲਿਆਣ ਘੋੜੀ ਨਹੀਂ, ਅਜੇ ਤਾਂ ਬਸ਼ੇਰੀ ਹੈ, ਬਹੁਤ ਘੱਟ ਉਮਰ ਦੀ, ਅਜੇ ਦੋ ਦੰਦ ਹੋਈ ਹੈ ਸੱਜਣੋ। ਇਹ ਫੋਰ ਸੇਲ ਹੈ, ਇਹਦੇ ਬਾਬਤ ਤੁਸੀਂ ਗੱਲਬਾਤ ਕਰ ਸਕਦੇ ਹੋ। ਬਹੁਤ ਹੀ ਚੰਗਾ ਪਿੱਠ ਪੁੜਾ, ਫੀਚਰ ਡਿਜ਼ਾਈਨ, ਕੰਨ ਕਨੌਤੀ ਜ਼ਿਆਦਾ ਹੀ ਚੰਗਾ ਲੱਗਾ ਹੋਇਆ ਹੈ ਵਛੇਰੀ ਨੂੰ, ਇਹਦੇ ਖਾਤਰ ਵੀ ਤੁਸੀਂ ਗੱਲਬਾਤ ਕਰ ਲਿਓ। ਬਾਕੀ ਬਾਈ ਨੂੰ ਮੁਬਾਰਕ ਜ਼ਰੂਰ ਦਿਓ ਜੇ ਤੁਹਾਨੂੰ ਨਗੀਨੇ ਚੰਗੇ ਲੱਗਣ। ਬਾਕੀ ਬਾਈ ਦਾ ਸੁਭਾਅ ਬਹੁਤ ਚੰਗਾ ਹੈ, ਹਾਸੇ ਖੇੜੇ ਵਾਲੇ ਬੰਦੇ ਆ, ਆਪਾਂ ਨੂੰ ਤੇ ਬਹੁਤ ਸਤਿਕਾਰ ਮਿਲਿਆ ਤੇ ਸਾਰਿਆਂ ਦਾ ਸਤਿਕਾਰ ਹੀ ਐ ਹੁੰਦਾ ਹੈ। ਬਾਕੀ ਵੀਡੀਓ ਦੱਬ ਕੇ ਸ਼ੇਅਰ ਕਰਿਓ, ਪਹਿਲੀ ਵੀਡੀਓ ਹੈ। ਜਿਨ੍ਹਾਂ ਭਰਾਵਾਂ ਨੇ ਮਗਰਲੀ ਵੀਡੀਓ ਸ਼ੇਅਰ ਕਰੀ, ਸੋਹਣੇ ਸੋਹਣੇ ਕਮੈਂਟ ਕਰਕੇ ਭਰਾ ਘੋੜੇ ਵਾਲਿਆਂ ਦਾ ਹੌਸਲਾ ਵਧਾਇਆ ਤੇ ਨਵਾਂ ਨਵਾਂ ਪੇਜ ਫੋਲੋ ਕੀਤਾ, ਉਹਨਾਂ ਵੀਰੇ 'ਚ ਕੁਝ ਭਰਾਵਾਂ ਦੇ ਨਾਮ ਨੇ ਜੀ ਗੁਰਪ੍ਰੀਤ ਸਿੰਘ ਬਰਾੜ, ਮਹਿਕ ਭੁੱਲਰ, ਦੀਪ ਕੁਮਾਰ, ਜੁਗਰਾਜ ਸਿੰਘ, ਜਸਕਰਨ ਸਲਵਾਰਾ, ਜੀਤ ਸਿੰਘ, ਸਹਿਜੀਤ ਵੜੈਚ ਪਾਕਿਸਤਾਨ ਤੋਂ, ਮਨਦੀਪ ਵਿਰਕ, ਅਸਲਮ ਖਾਨ, ਉਮਰ ਗੁੱਜਰ, ਕੁਲਵਿੰਦਰ ਸਿੰਘ, ਵਾਸੀਮ ਜੋਨਸ, ਅਲੀ ਹਮਜ਼ਾ, ਜੱਸ ਸਰਾਂ, ਗੋਗਾ ਗਿੱਲ, ਨਰਿੰਦਰ ਸਿੰਘ, ਅਮਰਵੀਰ ਸਿੰਘ, ਪਰਮਿੰਦਰਪਾਲ ਸਿੰਘ ਬਰਾੜ। ਆਜੋ ਕਰਦੇ ਆ ਗੱਲਬਾਤ ਤੇ ਧਿਆਨ ਨਾਲ ਸਾਰੀ ਵੀਡੀਓ ਐਂਡ ਤੱਕ ਫੇਰ ਕਹਿਣਾ ਕਿ ਵੇਖਿਓ, ਕਮਾਲ ਦੀ ਜਾਣਕਾਰੀ ਹੈ। ਮਿਲਦੇ ਆ, ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। Aam ton khaas channel ਤੇ ਇੱਕ ਵਾਰੀ ਤੋਂ ਫੇਰ ਨਵੀਂ ਵੀਡੀਓ ਦੇ ਵਿੱਚ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦਾ ਤੇ ਜੀ ਆਇਆਂ ਆਖਦਾ। ਜਿਹੜੇ ਸੱਜਣ ਆਪਾਂ ਨੂੰ ਫੇਸਬੁੱਕ ਤੇ ਦੇਖ ਰਹੇ, ਉਹਨਾਂ ਭਰਾਵਾਂ ਨੂੰ ਵੀ ਜੀ ਆਇਆਂ ਆਖਦਾ ਤੇ ਸਵਾਗਤ ਕਰਦਾ। ਸੱਜਣੋ, ਸ਼ੁਰੂ ਦੇ ਵਿੱਚ ਤੁਹਾਨੂੰ ਮੈਂ ਦੱਸ ਕੇ ਹਟਿਆ, ਵਿਖਾ ਕੇ ਹਟਿਆ, ਅਸਲ ਦੇ ਵਿੱਚ ਇੱਕ ਅਸਲੀ ਬਰੀਡਰ ਦੀ ਕੀ ਡੈਫੀਨੇਸ਼ਨ ਹੈ, ਅੱਜ ਭਰਾਵਾਂ ਤੋਂ ਆਪਾਂ ਇਹ ਪੁੱਛਣਾ ਹੈ। ਬਰੀਡਿੰਗ ਦੇ ਵਿੱਚ ਸ਼ੁਰੂਆਤੀ ਦਿਨਾਂ ਤੋਂ ਲੈ ਕੇ ਤੇ ਹੁਣ ਤੱਕ ਕਿੰਨਾ ਕੁ ਸਮਾਂ ਹੋ ਗਿਆ ਤੇ ਉਹਦੇ ਵਿੱਚੋਂ ਕੀ ਲੱਭਿਆ, ਇਹ ਪੁੱਛਣਾ ਹੈ, ਤੇ ਕਿੱਦਾਂ ਦੀਆਂ ਕਿਹੜੀ ਕਿਹੜੀ ਕੈਟਾਗਰੀ ਦੀਆਂ ਇਹਨਾਂ ਕੋਲੇ ਘੋੜੀਆਂ ਤੇ ਬੱਚੇ ਆ। ਮੈਂ ਇੰਨਾ ਕੁ ਦੱਸਦਾ, ਜਿਵੇਂ ਤੁਹਾਨੂੰ ਸ਼ੁਰੂ 'ਚ ਵੀ ਦੱਸਿਆ ਕਿ ਟੌਪ ਦੀਆਂ ਕਹਿਦਾ ਨਾ ਕਿ ਵੱਡੀਆਂ ਵੱਡੀਆਂ ਘੋੜੀਆਂ ਬਾਈ ਹੋਣਾਂ ਨੇ ਰੱਖੀਆਂ, ਤੇ ਇਹ ਨਹੀਂ ਕਿ ਇਕੱਲੇ ਕੱਦ ਵੱਡੇ ਆ ਤੇ ਸੁਨੱਖਾਪਨ ਹੈ, ਲਾਈਨਾਂ ਵੀ ਬਹੁਤ ਵੱਡੀਆਂ, ਖਾਨਦਾਨ ਤੇ ਕੰਮ ਕਰਦੇ ਆ, ਤੇ ਜਿਹੜੇ ਬੱਚੇ ਆ ਉਹ ਵੀ ਚੋਟੀ ਦੇ ਘੋੜਿਆਂ ਦੇ ਆ, ਜਿਹੜੇ ਆਪਣੇ ਆਪ ਦੇ ਵਿੱਚ ਸੁਪਰਸਟਾਰ ਘੋੜੇ ਨੇ। ਤੇ ਆਪਾਂ ਅੱਜ ਬੈਠੇ ਆ ਜੀ, ਪਿੰਡ ਹੈ ਜੀ ਰਤੋ ਵਾਲਾ, ਜ਼ਿਲ੍ਹਾ ਹੈ ਜੀ ਲੁਧਿਆਣਾ, ਤੇ ਬਾਈ ਸਰਦਾਰ ਜਸਪਾਲ ਸਿੰਘ ਜੀ ਆਪਣੇ ਨਾਲ ਮੌਜੂਦ ਨੇ ਜੀ। ਤੇ ਇੱਧਰ ਵੀਰ ਹੋਣਾਂ ਨੂੰ ਤੁਸੀਂ ਜਾਣਦੇ ਹੀ ਹੋ, ਕਹਿਦਾ ਨਾ ਕਿ ਜਿੱਥੇ ਵੀ ਪੂਰੇ ਇੰਡੀਆ ਦੇ ਵਿੱਚ ਸ਼ੋਅ ਹੁੰਦੇ ਨੇ ਤੇ ਜਿਹੜਾ ਸਭ ਤੋਂ ਜ਼ਿਆਦੀਆਂ ਟਰੋਫੀਆਂ, ਮੈਂ ਬਾਈ ਦੇ ਨਾਲ ਬਹੁਤ ਪਿਆਰ ਵੀ ਹੈ ਸਾਡਾ, ਤੇ ਜ਼ਿਆਦੀਆਂ ਟਰੋਫੀਆਂ ਜਿਹੜੀਆਂ ਮੈਂ ਅੱਜ ਤੱਕ ਵੇਖੀਆਂ ਉਹ ਬਾਈ ਸ਼ਿੰਦੇ ਦੇ ਮੁੱਲਾਪੁਰ ਵਾਲੇ ਦੇ ਘਰ ਹੀ ਦੇਖੀਆਂ। ਬਾਈ ਸ਼ਿੰਦਾ ਮੁੱਲਾਪੁਰ ਹੈ ਆਪਣੇ ਨਾਲ, ਤੇ ਉਹਨਾਂ ਦਾ ਬੇਟਾ ਹੈ ਬਾਈ ਕਮਲ। ਇੱਧਰ ਵੀਰ ਬੈਠਾ ਹੈਪੀ, ਤੇ ਉਧਰ ਬੈਠੇ ਨੇ ਫਾਦਰ ਇਨ ਲਾਅ ਬਾਈ ਜਸਪਾਲ ਸਿੰਘ ਜੀ ਦੇ ਸਰਦਾਰ ਲਾਭ ਸਿੰਘ ਜੀ। ਪਹਿਲਾਂ ਸਾਰੀਆਂ ਭਰਾਵਾਂ ਸਾਰਿਆਂ ਭਰਾਵਾਂ ਦਾ ਪਹਿਲਾਂ ਸਵਾਗਤ ਕਰਦੇ ਆ, ਫਿਰ ਸਾਰੀਆਂ ਗੱਲਾਂ ਮੈਂ ਇੰਨਾ ਕੁ ਦੱਸਦਾ ਕਿ ਵੀਡੀਓ ਬੜੀ ਇੰਟਰਸਟਿਡ ਹੋਣ ਵਾਲੀ ਹੈ, ਕਮਾਲ ਦੀ ਜਾਣਕਾਰੀ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਮਿਲੂਗੀ। ਪਹਿਲਾਂ ਕਰਦੇ ਆ ਸਵਾਗਤ, ਫਿਰ ਛੇੜਦੇ ਆ ਗੱਲਬਾਤ। ਬਾਈ ਜੀ, ਸਵਾਗਤ ਹੈ ਸਾਰੇ ਭਰਾਵਾਂ ਦਾ ਜੀ। ਸਤਿ ਸ਼੍ਰੀ ਅਕਾਲ।
ਭਾਈ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਸੁੱਖ ਬਾਈ।
ਚੜ੍ਹਦੀ ਕਲਾ ਚੋਂ ਬਾਈ ਗੱਲ ਇਧਰੋਂ ਸ਼ੁਰੂ ਕਰਾਂਗੇ, ਉਧਰੋਂ ਸ਼ੁਰੂ ਕਰਾਂ?
ਪੂਰੇ ਐਨ। ਜਿੱਧਰੋਂ ਮਰਜ਼ੀ ਕਰ ਲੈ, ਇੱਕੋ ਹੀ ਗੱਲ ਆ।
ਇੱਕੋ ਹੀ ਗੱਲ ਹੈ,
ਮੈਨੂੰ ਤਾਂ ਲੱਗਦਾ ਬਾਈ ਬਾਈ ਪੂਰਾ ਮੂਡ 'ਚ ਬੈਠਾ ਹੈ ਨਾ ਬਾਈ ਸ਼ਿੰਦੇ, ਤੇ
ਹਾਂ ਹਾਂ
ਜਿੱਥੋਂ ਮਰਜ਼ੀ ਕਰ ਲਓ,
ਬਾਈ ਤੋਂ ਹੀ ਕਰ ਲਈਏ ਹਨਾ। ਅੱਛਾ ਬਾਈ, ਗੱਲ ਸ਼ੁਰੂ ਹੁੰਦੀ ਆਈ ਹੈ ਸ਼ੌਂਕ ਤੋਂ।
ਜੀ।
ਪਹਿਲਾਂ ਤਾਂ ਇਹ ਆਪਾਂ ਦੱਸੀਏ ਵੀ ਸ਼ੌਂਕ ਕਿੰਨਾ ਕੁ ਪੁਰਾਣਾ ਹੈ ਤੇ ਕਿਹਨੂੰ ਵੇਖ ਕੇ ਸ਼ੌਂਕ ਲੱਗਿਆ?
ਸ਼ੌਂਕ ਬਾਈ ਜੀ ਹੈ ਤਾਂ ਕਈ ਸਾਲ ਪੁਰਾਣਾ।
ਹੂੰ
ਪਹਿਲਾਂ ਸ਼ੌਂਕ ਸੀਗਾ ਇੱਕ ਘੋੜੀ ਦਾ, ਜਿਵੇਂ ਆਪਾਂ ਘਰੇ ਇੱਕ ਜਾਨਵਰ ਰੱਖ ਲਿਆ।
ਉਸ ਤੋਂ ਪਹਿਲਾਂ ਦਾ ਵੀ ਦੱਸੋ ਜਿਹੜਾ ਮੱਝਾਂ ਦਾ ਸ਼ੌਂਕ ਸੀਗਾ।
ਉਹ ਮੱਝਾਂ ਦਾ ਤਾਂ ਚਲੋ ਉਹ ਤਾਂ ਭਾਈ ਦੇ ਨਾਲ ਹੋ ਗਿਆ, ਸਾਨੂੰ ਪੱਚੀ ਤੀਹ ਸਾਲ ਹੋ ਗਏ ਉਹਨੂੰ ਪੁਰਾਣਾ ਦਾ।
ਪੱਚੀ ਤੀਹ ਸਾਲਾਂ ਦੀ ਪੁਰਾਣੀ ਆਉਣੀ ਜਾਣੀ ਮੰਨ ਲਓ ਭਰਾਵਾਂ ਤੋਂ ਵੱਧ ਹੈ।
ਭਰਾ ਮਾਰ ਗਈ ਜੀ, ਭਰਾ ਮਾਰ ਗਈ ਆ।
ਹੂੰ ਜੀ
ਇਕੱਠੇ ਹੀ ਆ।
ਤੇ ਪਹਿਲਾਂ ਅਸੀਂ ਮੱਝਾਂ ਇਕੱਠੀਆਂ ਹੀ ਹਰਿਆਣਾ ਬਹੁਤ ਗਾਇਆ ਅਸੀਂ, ਬਹੁਤ ਜਾਨਵਰ ਲਿਆਂਦੇ ਹਰਿਆਣੇ ਚੋਂ, ਦੋਨਾਂ ਨੇ ਇਕੱਠਿਆਂ ਨੇ ਹਨਾ,
ਜੀ। ਅੱਛਾ, ਕਹਿੰਦੇ ਵੀ ਚੋਟੀ ਚੋਟੀ ਦੇ ਫਿਰ ਛਿੰਦੇ ਬਾਈ ਨਾਮ ਵੀ ਜਿੱਤੇ, ਕਹਿੰਦੇ ਵੀ ਚੈਂਪੀਅਨ ਵੀ ਮੱਝਾਂ ਰਹੀਆਂ ਹੈ।
ਜਿੱਤੇ ਜੀ ਜਿੱਤੇ। ਪੀਡੀਐਫ ਦਾ ਦੂਜੇ ਸ਼ੋਅ ਤੋਂ ਅਸੀਂ ਮੇਲੇ ਅਟੈਂਡ ਕਰਦੇ ਹਾਂ।
ਵਾਹ ਜੀ। ਅੱਛਾ, ਜਦੋਂ ਨਵਾਂ ਨਵਾਂ ਲੱਗਣਾ ਸ਼ੁਰੂ ਹੋਇਆ।
ਪੀਡੀਐਫ ਦਾ ਦੂਜਾ ਪੀਡੀਐਫ ਦਾ ਦੂਜਾ ਸ਼ੋਅ ਹੋਇਆ ਬੱਦੋਵਾਲ, ਉਦੋਂ ਦੇ ਆਪਣੇ ਕੋਲ ਟਰੋਫੀਆਂ ਨੇ
ਵਾਹ ਜੀ।
ਜ਼ਿ
ਜੀ
ਮੱਝਾਂ 'ਚ, ਦੁੱਧ ਚੁਆਈ 'ਚ,
ਜ਼ਿਲ੍ਹਿਆਂ ਵਾਲੇ ਸਾਹਿਬ।
ਜੀ।
ਮੱਕਾ ਉਹਦਾ ਸਨੱਖ ਆਪਣੇ ਬਿਊਟੀ 'ਚ, ਸਾਰੇ ਕਸੇ 'ਚ ਨਾ। ਉਦੋਂ ਬਾਅਦ ਹੌਲੀ ਹੌਲੀ ਚਲੋ ਸਾਡੇ ਇੱਕ ਮਾਮਾ ਸੀਗੇ ਸ਼ੇਰਪੁਰ ਤੋਂ, ਉਹਨਾਂ ਨੇ ਮੈਨੂੰ ਬਹੁਤ ਕਿਹਾ ਘੋੜੀ ਲੈ, ਘੋੜੀ ਲਓ।
ਹੂੰ ਅੱਛਾ।
ਉਹਨਾਂ ਕੋਲ ਘੋੜੀਆਂ ਸੀਗੀਆਂ ਹੁੰਦੀਆਂ ਨਾ, ਤੇ ਉਹਨਾਂ ਸਾਨੂੰ ਘੋੜੀ ਲੈ ਕੇ ਦਿੱਤੀ ਜਗਰਾਉਂ ਤੋਂ, ਪਹਿਲੀ ਘੋੜੀ ਬੱਚੀ ਲੈ ਦੀ ਛੋਟੀ ਜੀ।
ਜੀ ਜੀ ਜੀ। ਹਾਂ ਜੀ।
ਚਲੋ ਅਸੀਂ ਪਾਲੀ।
ਹਾਂ,
ਉਦੋਂ ਬਾਅਦ ਸ਼ੋਅ ਚੱਲ ਪਏ, ਸ਼ੋਅ ਹੋਇਆ ਰਾਈਆਂ।
ਉਦੋਂ ਲਾਈਨਾਂ ਦਾ ਗਿਆਨ ਸੀਗਾ ਬਾਈ ਕਿ?
ਨਹੀਂ ਵੀਰੇ, ਕੋਈ ਗਿਆਨ ਨਹੀਂ ਸੀ ਆਪਾਂ ਨੂੰ, ਬਿਨਾਂ ਲੈਣ ਤੋਂ ਤਾਂ ਦੇਖ ਕੇ ਕਾਲੀ ਬੱਚੀ ਲੈ ਦੀ ਸੋਹਣੀ ਜੀ, ਵੀ ਆਹ ਲੈ ਲਓ, ਅਸੀਂ ਚੱਲ ਚੱਕ ਤੇ ਫਟੇ
ਅੱਛਾ, ਹਾਂ ਉਦੋਂ ਉਦੋਂ ਜੱਟ ਸੋਚਦਾ ਹੋਊਗਾ ਵੀ ਚਿੱਟਾ ਕੁੜਤਾ ਪਜਾਮਾ ਪਾ ਕੇ, ਮੁੱਛਾਂ ਖੁੱਲੀਆਂ ਕਰਕੇ ਤੇ ਤਿੱਲੇ ਵਾਲੀ ਜੁੱਤੀ ਪਾ ਕੇ ਜਸਪਾਲ ਸਿੰਘ ਗੇੜਾ ਦਊ ਇੱਕ ਹੈਨਾ।
ਤੇਲੇ ਵਾਲੀ ਚ ਆਹਾ। ਤੇ ਉਹ ਭਾਈ ਅਸਾਂ ਵੀ ਅਸੀਂ ਚਲੋ ਸ਼ੋਆਂ ਤੇ ਅਟੈਂਡ ਸ਼ੌਂਕ ਸੀਗਾ, ਜਾਨਵਰ ਦੂਜੇ ਸ਼ੋਆਂ ਤੇ ਜਾਂਦੇ ਸੀ ਨਾ, ਜਿਵੇਂ ਆਪਾਂ ਮਹੀਆਂ ਜਾਂਦੀਆਂ, ਝੋਟੀਆਂ ਜਾਂਦੀਆਂ ਸੀ, ਚੱਲ ਅਸੀਂ ਬੱਚੀ ਵੀ ਲੈ ਗਏ।
ਜੀ ਜੀ ਜੀ।
ਉਦੋਂ ਰਾਈਆਂ ਸ਼ੋਅ ਹੋਇਆ ਪਹਿਲਾ ਤੇ ਜ਼ਿਲ੍ਹੇ ਦਾ ਸੀਗਾ ਉਹ, ਉੱਥੇ ਆਪਣੇ ਬਾਈ ਹੋਣਾ ਨੇ ਵੀ ਲਾਈ ਮੋਹਣੀ ਤੇ ਆਪਾਂ ਵੀ ਲਾਈ।
ਹੂੰ ਹੂੰ
ਉਹ ਮੋਹਣੀ ਫਸਟ ਆਈ, ਆਪਣੇ ਉਹ ਸੈਕਿੰਡ ਆ ਗਈ ਬੱਚੀ ਉਹ।
ਅੱਛਾ, ਉਹੀ ਘੋੜੀ ਬੱਚੀ ਜਿਹੜੀ, ਵਾਹ ਜੀ ਵਾਹ ਜੀ।
ਹਾਂ, ਉਸ ਤੋਂ ਬਾਅਦ ਅਸੀਂ ਲੈ ਗਏ ਉਹਨੂੰ ਮੁਕਤਸਰ,
ਸੈਕੰਡ ਆਈ ਰਾਣੀ।
ਅੱਛਾ
ਮੋਹਣੀ ਉੱਥੇ ਫਸਟ ਆਈ, ਆਪਣੇ ਛੇਵੇਂ ਨੰਬਰ ਤੇ ਹੋ ਗਈ ਉਹ।
ਜੀ। ਅੱਛਾ, ਜਿਹੜਾ ਘੋੜੀਆਂ ਵਾਲੇ ਪਾਸਿਓਂ ਕਹਿ ਦਈਏ ਵੀ ਜਿਹੜਾ ਸ਼ੋਆਂ ਦਾ ਸ਼ੌਂਕ ਹੈ ਉਹ ਬਾਈ ਵੱਲ ਵੇਖ ਕੇ ਪਿਆ। ਬਾਈ ਪਹਿਲਾਂ ਗਿਆ ਕਿ ਤੁਸੀਂ ਪਹਿਲਾਂ ਆਏ ਸ਼ੋਆਂ ਦੇ ਵਿੱਚ?
ਇਕੱਠੇ ਹੀ ਆ,
ਤਾਂ ਇਹ ਸ਼ੋਆਂ 'ਚ ਬੜੇ ਤਾਂ ਅਸੀਂ ਇਕੱਠੇ ਹੀ ਆ, ਇਹ 'ਚ ਸ਼ੋਆਂ 'ਚ ਵੀ ਤੇ ਘੋੜੀਆਂ 'ਚ ਵੀ।
ਅੱਛਾ
ਹਾਂ, ਘੋੜੀਆਂ 'ਚ ਉਦੋਂ ਉਦੋਂ ਹੀ ਇਕੱਠੇ ਹੀ ਬਣੇ ਆ।
ਇਕੱਠੇ ਹੀ ਤੁਰੇ।
ਜੀ।
ਹਾਂ ਹਾਂ।
ਤੇ ਹੁਣ ਜਿਹੜਾ ਇਸ ਟਾਈਮ ਤੇ ਬਰੀਡਿੰਗ ਵਾਲਾ ਪਰਪਸ ਚੱਲਣ ਡਿਆ ਹੈ, ਉਹਦੇ ਚੋਂ ਸਵਾਲ ਇਹ ਉੱਠਦਾ ਹੈ ਕਿ ਜਿਹੜੀ ਬਰੀਡਿੰਗ ਹੈ ਉਹਦਾ ਅਸਲੀ ਕਹਿ ਦਈਏ ਵੀ ਡੈਫੀਨੇਸ਼ਨ ਕੀ ਹੈ ਬਾਈ ਜਸਪਾਲ ਦੀ ਨਿਗਾਹ ਦੇ ਵਿੱਚ? ਇਹ ਸਵਾਲ ਮੈਂ ਬਾਈ ਤੋਂ ਵੀ ਪੁੱਛੂੰਗਾ, ਪਰ ਤੁਹਾਡੀ ਰਾਏ ਕੀ ਹੈ?
ਬਰੀਡਿੰਗ ਦਾ ਮਤਲਬ ਤਾਂ ਚਲੋ ਬਈ ਐਉਂ ਆ ਬਈ ਆਪਾਂ ਚੰਗੇ ਜਾਨਵਰ ਤੋਂ ਚੰਗੀ ਬਰੀਡਿੰਗ ਲੈ ਕੇ ਘਰੇ ਪੈਦਾ ਕਰੀਏ ਬੱਚੇ ਨਾ, ਜਿਵੇਂ ਆਪਾਂ ਕਰ ਵੀ ਰਹੇ ਹਾਂ, ਚਲੋ ਪਰਮਾਤਮਾ ਨੇ ਦਿੱਤੇ ਵੀ ਆ ਬੱਚੇ ਆਪਾਂ ਨੂੰ, ਵਧੀਆ ਜਾਨਵਰ ਨੇ ਸਾਰੇ।
ਹੂੰ ਜੀ ਜੀ।
ਬਾਕੀ ਬਰੀਡਿੰਗ ਦਾ ਐਉਂ ਆ ਵੀਰ, ਆਪਾਂ ਕਹਿੰਦੇ ਵੀ ਇੱਕ ਜਿਵੇਂ ਚਲੋ ਅਸੀਂ ਭਾਈ ਆ, ਭਾਈ ਦਾ ਘੋੜਾ ਆਪਣੇ ਘਰੇ ਹੀ ਘੋੜਾ ਖੜਾ, ਉਹ ਆਪਣਾ ਹੀ ਘੋੜਾ ਹੈ ਨਾ।
ਹੂੰ ਜੀ।
ਆਪਾਂ ਉਹ ਤੇ ਇਹ ਵੀ ਨਹੀਂ ਫੋਕਸ ਕੱਲਾ ਦਿੰਦੇ ਵੀ ਅਸੀਂ ਇੱਕ ਗੁਲਬਾਗ ਤੋਂ ਹੀ ਸਾਰੇ ਬੱਚੇ ਲੈਣੇ ਆ, ਠੀਕ ਹੈ ਨਾ।
ਹਾਂ, ਇਹੋ ਮੇਰਾ ਅਗਲਾ ਸਵਾਲ ਸੀ ਜੀ।
ਆਪਣੇ ਹੁਣ ਤੁਸੀਂ ਦੇਖਿਆ ਹੀ ਆ, ਜਿਵੇਂ ਕਾਂਟੇ ਦੀ ਬੱਚੀ ਵੀ ਆਪਣੇ ਕੋਲੇ ਹੈਗੀ, ਸ਼ੇਰਬਾਜ਼ ਦੀ ਬੱਚੀ ਵੀ ਹੈਗੀ ਹੈ ਨਾ, ਦਲਸ਼ਾਨ ਦਾ ਬੱਚਾ ਸ਼ੇਰਬਾਜ਼, ਤੇ ਉਹਦੀ ਬੱਚੀ ਵੀ ਆਪਣੇ ਕੋਲੇ।
ਹੂੰ ਜੀ ਜੀ। ਹੂੰ
ਤੇ ਕਹਿਣ ਮਤਲਬ ਆ ਵੀ ਸਾਰੇ ਘੋੜਿਆਂ ਦਾ ਰਿਜ਼ਲਟ ਵੀ ਦੇਖਣਾ ਚਾਹੀਦਾ।
ਜੀ।
ਚਲੋ ਬਾਕੀ ਆਪਣੇ ਘਰੇ ਤਾਂ ਘੋੜਾ ਜਿਹੜਾ ਹੈਗਾ ਉਹਦਾ ਤਾਂ ਵੱਧ ਹੁੰਦਾ ਹੀ ਆ, ਥੋੜਾ ਘਣਾ ਫਰਕ ਤਾਂ ਪੈਂਦਾ ਹੀ ਹੈ ਨਾ।
ਬਾਈ ਦੇ ਕਹਿਣ ਦਾ ਭਾਵ ਹੈ ਵੀ ਸੱਜਣਤਾਈ ਭਰਾ ਦੇ ਨਾਲ ਤੁਹਾਨੂੰ ਦੱਸਿਆ ਵੀ ਬਹੁਤ ਗੂੜੀ ਹੈ, ਪਰ ਜਿਹੜੀਆਂ ਘੋੜੀਆਂ ਜਾਂ ਬੱਚੇ ਲੈਣ ਦੀ ਪ੍ਰਕਿਰਿਆ ਹੈ, ਇਹ ਸਵਾਲ ਹੁਣ ਆਪਾਂ ਛਿੰਦੇ ਬਾਈ ਤੋਂ ਪੁੱਛਾਂਗੇ ਵੀ ਬਾਈ ਇਹ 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 ਕਿੱਦਾਂ ਪਤਾ ਲੱਗਦਾ ਹੈ ਵੀ ਫਲਾਣੀ ਘੋੜੀ ਯਾਰ ਆਹ ਘੋੜੇ ਨਾਲ ਨਹੀਂ ਮਿਲਣੀ, ਇਹਦੇ ਫਿਕਚਰ ਨਹੀਂ ਮਿਲਦੇ ਤੇ ਆਹ ਘੋੜੇ ਤੋਂ ਉਹ ਘੋੜੀ ਮਿਲਾਈਏ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ 'ਚ ਸੁੱਖ ਬਾਈ, ਮਤਲਬ ਤੁਹਾਨੂੰ ਤਕਰੀਬਨ ਜਾਨਵਰ ਦੇਖ ਕੇ ਇੰਨੀ ਕੁ ਨੌਲੇਜ ਹੋਣੀ ਚਾਹੀਦੀ ਆ ਵੀ ਤੁਸੀਂ ਘੋੜਾ ਘੋੜੀ ਦੇਖ ਕੇ ਤੁਹਾਨੂੰ ਆਈਡੀਆ ਹੋਣਾ ਚਾਹੀਦਾ ਥੋੜਾ ਬਹੁਤ ਵੀ ਹਾਂ ਆਪਾਂ ਇਹਨੂੰ ਇਹਦੇ ਨਾਲ ਮਿਲਾਉਂਦੇ ਆ ਤਾਂ ਇਹਦੇ 'ਚ ਆਹ ਕਮੀਆਂ ਇਹ ਦੂਰ ਹੋ ਜਾਣਗੀਆਂ।
ਹੂੰ
ਅਸੀਂ ਇਹ ਚੀਜ਼ ਨੋਟ ਕਰਦੇ ਰਹਿੰਦੇ ਹਾਂ, ਆਪਸ ਵਿੱਚ ਹੀ ਗੱਲਾਂ ਡਿਸਕਸ ਕਰਦੇ ਹਾਂ।
ਫੋਰ ਐਗਜ਼ਾਮਪਲ ਕਿ ਕਿੱਦਾਂ ਕਮੀਆਂ, ਮੰਨ ਲਓ ਉਦਾਹਰਨ ਤੌਰ ਤੇ?
ਸਟਾਰਟਿੰਗ 'ਚ ਅਸੀਂ ਜਿਵੇਂ ਮੰਨ ਲਓ ਵੀ ਗੁਲਬਾਗ ਜਦੋਂ ਪਹਿਲੀ ਵਾਰੀ ਖੁੱਲਿਆ ਤਾਂ ਇਸੇ ਘੋੜੀ ਤੇ ਜਿਹੜੀ ਅਬਲਖ ਆਪਾਂ ਹੁਣ ਦਿਖਾਈ ਆ, ਇਹਦੇ ਤੇ ਬਹੁਤ ਸੋਹਣਾ ਬੱਚਾ ਪੈਦਾ ਹੋਇਆ ਸੀਗਾ।
ਜੀ ਜੀ।
ਉਹ ਚਲੋ ਪ੍ਰਮਾਤਮਾ ਵੱਲੋਂ ਉਹਨੂੰ ਕੋਈ ਪ੍ਰੋਬਲਮ ਆ ਗਈ, ਉਹ ਨਹੀਂ ਪੂਰਾ ਸਾਥ ਨਹੀਂ ਦਿੱਤਾ ਉਹਨੇ।
ਮੰਨ ਲਓ ਬਚਿਆ ਨਹੀਂ। ਜੀ।
ਤੇ ਉਸ ਤੋਂ ਬਾਅਦ ਫਿਰ ਅਸੀਂ ਦੋ ਤਿੰਨ ਘੋੜੀਆਂ ਗੁਲਬਾਗ ਤੋਂ ਮਿਲੀਆਂ ਹੋਈਆਂ, ਪਰ ਅਸੀਂ ਹੁਣ ਉਸ ਤੋਂ ਅੱਗੇ ਜਿਵੇਂ ਕਹਿ ਲਓ ਇਨਬਰੀਡਿੰਗ ਵਾਲਾ ਚੱਕਰ ਆ, ਅਸੀਂ ਉਹਨੂੰ ਧਿਆਨ 'ਚ ਰੱਖਦੇ ਹੋਏ ਹੁਣ ਬਾਈ ਨੇ ਕਾਂਟੇ ਤੋਂ, ਰਣੀਆਂ ਤੋਂ ਤੇ ਇੱਕ ਪਹਿਲਾਂ ਤਾਰੀ ਵਾਲੇ ਤੋਂ ਆਪਾਂ
ਜੀ,
ਹਾਂ, ਰਾਜ ਸ਼ਿੰਗਾਰ ਤੋਂ ਬੱਚੀ ਆਪਣੇ ਕੋਲ ਆਈ ਆ।
ਰਾਜ ਸ਼ਿੰਗਾਰ ਤੋਂ ਮਲਾਈ ਤੇ ਅਲੱਗ-ਅਲੱਗ ਮਤਲਬ ਤਿੰਨੇ ਚਾਰ ਹੋ ਗਿਆ, ਗਲਬਾਗ ਦੀ ਵੀ ਹੈਗੀ, ਮੰਨ ਲਓ ਚਾਰ ਘੋੜਿਆਂ ਦੀਆਂ ਬੱਚੀਆਂ ਨੇ ਭਰਾ, ਮੰਨ ਲਓ।
ਜੀ। ਜੀ। ਹੂੰ ਜੀ
ਅਸੀਂ ਉਹਨਾਂ 'ਚ ਫਰਕ ਵੀ ਦੇਖ ਰਹੇ ਹਾਂ, ਅਸੀਂ ਉਹਨਾਂ ਵਿੱਚ ਮਤਲਬ ਕੱਲ੍ਹ ਨੂੰ ਆਉਣ ਵਾਲੇ ਸਮੇਂ 'ਚ ਇਹ ਬਰੀਡਿੰਗ ਦਾ ਵੀ ਧਿਆਨ ਰੱਖ ਰਹੇ ਹਾਂ, ਕਿਉਂਕਿ ਅਸੀਂ ਇਹ ਕੰਮ ਕੋਈ ਛੱਡਣਾ ਤਾਂ ਨਾ ਇਹਨਾਂ ਦਾ ਕੋਈ ਇਹੋ ਜਿਹਾ ਪੇਸ਼ਾ ਵੀ ਇਹਨਾਂ ਨੇ ਕੋਈ ਵਪਾਰ ਹੀ ਕਰਨਾ, ਇਹਨਾਂ ਨੂੰ ਸ਼ੌਕ ਹੈ ਮਤਲਬ ਬੱਚਾ ਪਾਲਣ ਦਾ।
ਜੀ। ਹੂੰ ਜੀ। ਬੱਚਾ।
ਇਹ ਮੱਝ ਤੋਂ ਵੀ ਕੱਟੇ ਕੱਟੀਆਂ ਪਾਲ ਕੇ ਸ਼ੋਅ ਲਾਏ ਹੈ ਇਹਨਾਂ ਨੇ।
ਹੂੰ
ਉਹ ਝੋਟਾ ਵੀ ਇੱਕ ਸ਼ੋਅ ਲੜਦਾ ਰਿਹਾ, ਉਹ ਘਰੇ ਹੀ ਪਾਲਿਆ, ਘਰੇ ਹੀ ਪਾਲਿਆ ਆਪਾਂ
ਅੱਛਾ,
ਹੂੰ ਘਰੇ ਘਰੇ ਤਿੰਨ ਝੋਟੇ ਘਰੇ ਪਾਲ ਕੇ ਸ਼ੋਅ ਲਾਇਆ ਆਪਾਂ।
ਗੰਜਾ ਗੰਜਾ। ਹਾਂ,
ਵਾਹ ਜੀ।
ਹੂੰ
ਬਾਈ ਵੀ ਕਹਿੰਦੇ ਭਲਵਾਨੀ ਕਰਦਾ ਰਿਹਾ ਹੈ ਬਾਈ ਪਹਿਲਾਂ ਪਹਿਲਾਂ ਜਵਾਨੀ ਵੇਲੇ ਹੈ
ਮੈਂ ਕਰੀ ਆ ਪਹਿਲਾਂ ਪਹਿਲਾਂ। ਹਾਂ, ਮੇਰੇ ਮਾਮੇ ਅੱਜ ਭਲਵਾਨ ਸੀਗੇ ਕਰਮ ਸਿੰਘ ਤੇ ਧਰਮ ਸਿੰਘ ਲੀਲਾਂ ਤੋਂ,
ਬਾਈ ਦੇ ਮਾਮਾ ਜੀ,
ਜੀ।
ਕਰਮ ਭਲਵਾਨ ਤੇ ਧਰਮਾ ਸਿੰਘ,
ਹਾਂ ਜੀ ਜੀ
ਸਕੇ ਮਾਮਾ ਜੀ ਸੀ, ਫਿਰ ਉਸ ਪਾਸੇ ਹਜੇ ਵੀ ਭਲਵਾਨੀ ਚੱਲਦੀ।
ਉਹਨਾਂ ਕੋਲੇ ਮੈਂ ਕਈ ਸਾਲ ਰਿਹਾ ਉਹਨਾਂ ਕੋਲ।
ਜੀ।
ਹੁਣ ਆਪਣੇ ਮਾਮੇ ਦੇ ਮੁੰਡੇ ਕਰਦੇ ਭਲਵਾਨੀ।
ਹਾਂ ਯਾਰ, ਇੱਕ ਗੱਲ ਮੈਨੂੰ ਦੱਸੋ ਬਾਈ ਯਾਰ, ਚਲੋ ਪਤਾ ਨਹੀਂ ਮੈਨੂੰ ਪੁੱਛਣੀ ਚਾਹੀਦੀ ਕਿ ਨਹੀਂ ਪੁੱਛਣੀ ਚਾਹੀਦੀ, ਪਰ ਅਸੀਂ ਮੇਰੇ ਹਿਸਾਬ ਚੱਲ ਕਮਲ ਤਾਂ ਹਜੇ ਵੀਹਾਂ ਕੁ ਸਾਲਾਂ ਦਾ ਹੈ ਮੁੰਡਾ, ਮੇਰੀ ਚੌਂਤੀ ਕੁ ਸਾਲ ਉਮਰ ਹੈਗੀ ਹੈ ਯਾਰ, ਤੁਸੀਂ ਮੇਰੇ ਤੋਂ ਜਵਾਨ ਲੱਗਦੇ ਹੋ, ਇਹਦਾ ਕੀ ਰਾਜ ਹੈ?
ਹੂੰ ਹੂੰ
ਹੈਂ, ਤੁਹਾਨੂੰ ਉਮਰ ਵੀ ਦੱਸਦੇ ਆ ਬਾਈਆਂ ਦੀ,
ਇਹ ਰਾਜ ਤੁਹਾਨੂੰ ਤਾਂ ਯਾਰ ਕੀ ਦੱਸਾਂ ਬਈ।
ਰਾਜ ਰਾਜ ਮੈਂ ਸਾਂਝਾ ਕਰਦਾ।
ਅੱਜ ਵੀ ਭੇਦ ਖੋਲਦੇ। ਹਾਂ
ਦੇਖੋ, ਇੱਕ ਸਰਕਲ ਜਿਹੜਾ ਤੁਹਾਡਾ ਦੋਸਤੀ ਸਰਕਲ ਆ ਜਾਂ ਰਿਸ਼ਤੇਦਾਰੀ ਆ, ਉਹਨੂੰ ਜਿਹੜਾ ਬੰਦਾ ਬਹੁਤ ਵਧੀਆ ਤਰੀਕੇ ਨਾਲ ਨਿਭਾਉਂਦਾ, ਸੱਚੇ ਸੁੱਚੇ ਮਨ ਨਾਲ ਨਿਭਾਉਂਦਾ, ਤੇ ਉਹ ਫਿਰ ਹਮੇਸ਼ਾ ਚੜ੍ਹਦੀ ਕਲਾ ਹੀ ਰਹਿੰਦਾ, ਉਹਦੇ ਵੱਲ ਨੂੰ ਬੁਢਾਪਾ ਨਾ ਬਿਮਾਰੀ ਕਦੀ ਆਉਂਦੀ ਨਹੀਂ।
ਹਾਂ ਹਾਂ ਜੀ, ਹਾਂ
ਤੇ ਅਸੀਂ ਹਮੇਸ਼ਾ ਜਦੋਂ ਕਿਤੇ ਕਹਿ ਲਓ ਗੱਡੀ ਬੈਠੇ ਹਾਂ ਤਾਂ ਚਾਹੇ ਪੰਜ ਘੰਟੇ ਦਸ ਘੰਟੇ ਸਫ਼ਰ ਆ, ਅਸੀਂ ਹੱਸਦੇ ਹੀ ਉਹ ਚੀਜ਼ਾਂ ਨੂੰ ਇੰਜੋਏ ਕਰਦੇ ਹਾਂ, ਤੇ ਇਹ ਕੁਦਰਤੀ ਬਹੁਤ ਵਧੀਆ ਮਾਹੌਲ ਆ।
ਜੀ। ਦੂਜੀ ਗੱਲ ਜਿਹੜੇ ਦੇ ਦਿੱਤੇ ਰੱਖੇ ਆ ਹਨਾ।
ਬਾਕੀ ਪਰਮਾਤਮਾ ਵੱਲੋਂ ਬੱਚਿਆਂ ਦਾ, ਪਰਿਵਾਰ ਦਾ ਸਾਥ, ਤੇ ਫਿਰ ਉਹ ਬਾਹਰ ਜਿਹੜੇ ਕਰਮ ਵਾਲੇ ਖੜੇ ਆ ਉਹਨਾਂ ਦਾ ਹੌਸਲਾ, ਤੇ ਫਿਰ ਬੁਢਾਪਾ ਕਿੱਥੋਂ ਆ ਜਾਊ?
ਹਾਂ ਹਾਂ, ਬੁਢਾਪਾ।
ਸਹੀ ਗੱਲ ਆ।
ਅੱਛਾ, ਪਰਿਵਾਰ, ਭੈਣ ਹੋਣੀ ਤੇ ਬੱਚੇ ਕਿੱਥੇ? ਬੱਚੇ ਬਾਹਰ ਮੈਰਿਜ ਹੋ ਗਈਆਂ ਜੀ।
ਹਾਂ, ਬੱਚੇ ਬਾਰੀ ਆ ਦੋਨੇ।
ਬਾਈ ਦੀ ਉਮਰ ਹੈਗੀ ਹੈ ਬਾਈ, ਕਿੰਨੀ ਏਜ ਹੈ?
ਵੀਰਾ ਜੀ ਆਪਣਾ ਬਹੱਤਰ ਦਾ ਜਨਮ ਆ,
ਮੰਨ ਲਓ ਕੋਈ ਪਚਵੰਜਾ ਦੇ ਗੇੜ ਚ ਆ ਗਏ ਨੇੜੇ ਤੇੜੇ,
ਨਹੀਂ,
ਤਰਵੰਜਾ ਬਵੰਜਾ ਤਰਵੰਜਾ ਹੋ ਗਈ, ਬਵੰਜਾ।
ਤੇ ਬਵੰਜਾ ਤੇ ਵੇਖ ਲਓ, ਇੱਕ ਬੰਦਾ ਇੱਕ ਇੱਕ ਡੇਢ ਸਾਲ ਨਹੀਂ ਮੈਨੂੰ ਵੱਧ ਦੱਸਣ ਦਿੰਦਾ ਹਨਾ ਬਾਈ।
ਹਾਂ, ਦੁੱਖ ਲੱਗਦਾ ਯਾਰ,
ਨਹੀਂ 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 ਨਹੀਂ, ਤਰਵੰਜਾ ਕੇ ਸਾਲ ਹੈ।
ਜੀ ਨਹੀਂ ਕਰਦਾ ਵੱਧ ਕਹਿਣ ਨੂੰ।
ਤੇ ਬਾਈ
ਵੀਰੇ ਗੱਲ ਐਵੇਂ ਆ, ਤੁਸੀਂ ਆਹ ਦੇਖ ਲਓ, ਵੀਹ ਪੱਚੀ ਸਾਲ ਹੋ ਗਏ ਸ਼ੌਂਕ ਨਿਭਾਉਂਦਿਆਂ ਨੂੰ।
ਹਾਂ
ਘੋੜਾ ਨਹੀਂ ਬੁੜਾ ਹੁੰਦਾ ਤਾਂ ਬੰਦਾ ਸ਼ੌਂਕ ਨਿਭਾਉਂਦਾ ਕਿੱਥੋਂ ਬੁੜਾ ਹੋ ਜਾਊਗਾ।
ਕਿੱਥੋਂ ਬੜਾ ਜੀ।
ਨਹੀਂ ਹੁੰਦਾ, ਸਹੀ ਗੱਲ।
ਅੱਛਾ, ਹੁਣ ਆਪਾਂ ਫੇਰ ਮੋੜ ਕੇ ਲਿਆਉਣੇ ਆ ਬਾਈ ਬਰੀਡਿੰਗ ਤੇ। ਜਿੱਦਾਂ ਤੁਸੀਂ ਗੱਲ ਕੀਤੀ ਹੈ ਵੀ ਡਿਫਰੈਂਟ ਘੋੜਿਆਂ ਤੋਂ ਤੁਸੀਂ ਘੋੜੀਆਂ ਮੇਟ ਕਰਵਾ ਕੇ ਤੇ ਇੱਕ ਸੁਚੱਜੇ ਬੱਚੇ ਪੈਦਾ ਕਰਾਉਣੇ ਹੋ। ਮੈਂ ਪੁੱਛਿਆ ਸੀ ਸਵਾਲ ਵੀ ਉਹਦੇ ਵਿੱਚ ਦਰਸ਼ਕਾਂ ਨੂੰ ਵੀ ਥੋੜਾ ਜਿਹਾ ਦੱਸੋ ਇਹ ਗੱਲ ਦਾ, ਉਹਨਾਂ ਦੀ ਜਾਣਕਾਰੀ 'ਚ ਵੀ ਵਾਧਾ ਕਰੋ ਵੀ ਕਿਹੜੀ ਘੋੜੀ ਮੰਨ ਲਓ ਤੁਸੀਂ ਲੱਭਦੇ ਕਿੱਦਾਂ ਹੋ ਵੀ ਯਾਰ ਇਹ ਘੋੜੀ ਦਾ ਕੰਨ ਇਦਾਂ ਹੈ ਜਾਂ ਫਲਾਣੇ ਘੋੜੇ ਤੋਂ ਮਿਲਾਈਏ, ਇਹਦੇ 'ਚ ਮਜ਼ਬੂਤੀ ਚਾਹੀਦੀ ਹੈ, ਤੇ ਉਹ ਤੋਂ ਇਹ ਇਹ ਕੀ ਸਿਸਟਮ ਹੁੰਦਾ ਜੀ, ਥੋੜਾ ਜਿਹਾ ਬਰੀਕੀ 'ਚ ਦੱਸੋ ਜੀ।
ਇਹ 'ਚ ਮਤਲਬ ਜਿੰਨੀ ਕੁ ਮੇਰੀ ਸਮਝ ਆ, ਜਾਂ ਅਸੀਂ ਦੋਨੇ ਭਰਾ ਰਾਏ ਕਰਦੇ ਆ, ਜਾਂ ਸਾਡੇ ਯਾਰਾਂ ਦੋਸਤਾਂ ਕੋਲ ਘੋੜੀਆਂ ਇਸ ਟਾਈਮ ਖੜੀਆਂ ਨੇ, ਅਸੀਂ ਕੋਸ਼ਿਸ਼ ਕਰਦੇ ਨੇ ਵੀ ਪਹਿਲੀ ਗੱਲ ਤਾਂ ਘੋੜੀ ਦਾ ਜਿਹੜਾ ਡਿਜ਼ਾਈਨ ਆ ਉਹ ਬਹੁਤ ਸੋਹਣਾ ਹੋਣਾ ਚਾਹੀਦਾ, ਇਹ ਜ਼ਰੂਰੀ ਆ।
ਜੀ। ਹੂੰ ਹੂੰ
ਬਹੁਤ ਜ਼ਿਆਦਾ ਕੱਦ ਤੇ ਬਹੁਤ ਛੋਟੀ ਹਾਈਟ ਇਹ ਨਹੀਂ ਹੋਣੀ ਚਾਹੀਦੀ, ਬਿਊਟੀ ਬਹੁਤ ਜ਼ਰੂਰੀ ਹੈ।
ਹੂੰ
ਜਦੋਂ ਤੁਹਾਡੀ ਘੋੜੀ ਕੋਲੇ ਬਿਊਟੀ ਹੈਗੀ ਆ, ਫਿਰ ਤੁਹਾਨੂੰ ਥੋੜੀਆਂ ਚੀਜ਼ਾਂ ਰਹਿ ਜਾਂਦੀਆਂ ਦੂਜੇ ਘੋੜੇ ਤੋਂ ਜਿਹੜੀਆਂ ਤੁਸੀਂ ਅੱਗੇ ਆਪ ਮਤਲਬ ਚਾਹੁੰਦੇ ਹੋ।
ਜੀ।
ਘੋੜੀ ਦੇ ਮੰਨ ਲਓ ਪਝੱਤਰ ਅੱਸੀ ਪੈਸੇ ਪਹਿਲਾਂ ਹੀ ਮੂੰਹ ਕੰਨ ਠੀਕ ਆ, ਨੈਕ ਠੀਕ ਆ, ਲੈਂਥ ਠੀਕ ਆ, ਪੈਰ ਦਾ ਸਾਈਜ਼ ਠੀਕ ਆ, ਤੇ ਫਿਰ ਤੁਹਾਨੂੰ ਥੋੜੀਆਂ ਚੀਜ਼ਾਂ ਹੀ ਰਹਿ ਜਾਂਦੀਆਂ ਜਿਹੜੀਆਂ ਤੁਸੀਂ ਮੰਨ ਲਓ ਹਾਂ ਚਾਹੀਦੀਆਂ ਨੇ, ਉਹ ਆਪਾਂ ਉਧਰੋਂ ਲੈਣੀਆਂ।
ਹੂੰ ਹੂੰ ਘੋੜੇ ਤੋਂ ਚਾਹੀਦੀਆਂ। ਹੂੰ
ਫਿਰ ਅਸੀਂ ਦੇਖਦੇ ਹਾਂ ਕਿਹੜਾ ਘੋੜਾ ਕਿਸ ਚੀਜ਼ਾਂ ਨੂੰ ਸੁਧਾਰ ਕਰ ਰਿਹਾ, ਕੀ ਚੀਜ਼ਾਂ ਉਹ ਠੀਕ ਲਾ ਰਿਹਾ, ਵੀ ਆਹ ਚੀਜ਼ ਇਹ ਘੋੜੇ ਤੋਂ ਅੱਗੇ ਨਹੀਂ ਆਉਂਦੀ ਜਾਂ ਘੋੜਾ ਅੱਗੇ ਆਹ ਚੀਜ਼ ਦੇ ਰਿਹਾ, ਉਹਨੂੰ ਧਿਆਨ 'ਚ ਰੱਖ ਕੇ ਮਤਲਬ ਜਿਵੇਂ ਹੁਣ ਕਹਿ ਲਓ ਬਾਈ ਵਾਲੀ ਉਹ ਵੱਡੀ ਘੋੜੀ ਆ ਤੇ ਉਹਦੇ ਅਸੀਂ ਚਾਰ ਬੱਚੇ ਦੇਖ ਲਏ ਬਾਈ, ਆ ਚੌਥਾ
ਹੂੰ ਜੀ, ਹੂੰ
ਚਾਰ ਚਾਰ ਚਾਰ।
ਜੀ,
ਆ ਪੰਜਵੀਂ ਵਾਰੀ ਗੱਭਣ ਹੁਣ, ਤੇ ਵੀ ਅਸੀਂ ਉਹਦੇ ਤਿੰਨ ਸੂਇਆਂ 'ਚ ਸਾਰਾ ਸਿਸਟਮ ਕਲੀਅਰ ਕਰ ਲਿਆ।
ਹਾਂ,
ਹੂੰ
ਹੁਣ ਮਾਲਕ ਸੁੱਖ ਰੱਖੇ, ਅਸੀਂ ਗਾਹਾਂ ਨੂੰ ਇਦੋਂ ਹੋਰ ਸੁਧਾਰ ਕਰਨ ਦੀ ਕੋਸ਼ਿਸ਼ ਕਰਾਂਗੇ।
ਜੀ।
ਹਾਂਜੀ ਬਾਈ।
ਪਹਿਲਾਂ ਪਹਿਲਾਂ ਦੋ ਬਸ਼ੇਰੇ ਤਾਂ ਉਹਦੇ ਗੁਲਬਾਗ ਤੋਂ ਆ।
ਹੁਣ ਬਾਈ, ਹਾਂਜੀ ਹਾਂਜੀ ਬਾਈ। ਅੱਛਾ
ਇੱਕ ਤਾਂ ਐਕਸਪਾਇਰ ਹੋ ਗਿਆ ਜਿਹੜਾ ਤੁਹਾਨੂੰ ਦੱਸਿਆ ਫਸਟ ਰਿਜ਼ਲਟ ਗੁਲਬਾਗ ਦਾ
ਜੀ, ਇਹ ਕਿਹੜੀ ਘੋੜੀ ਦੀ ਆਪਾਂ ਅਬਲਖ ਦੀ?
ਅਬਲਖ ਦੀ, ਤੇ ਦੂਜਾ ਬੱਚਾ ਵੀਰ ਕੋਲੇ ਆ
ਜੀ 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 ਜੀ
ਅਬਲਖ ਜਿਹੜਾ ਬੱਚਾ ਆਪਣੇ
ਅਬਲਖ ਬੱਚਾ,
ਜੀ ਜੀ ਜੀ।
ਬਹੁਤ ਸੋਹਣਾ,
ਤੇ
ਅੱਛਾ, ਉਹ ਕਿੰਨੇ ਚਿਰ ਦਾ ਹੋ ਗਿਆ? ਸੌਰੀ ਬਾਈ।
ਉਹ ਵੀਰਾ ਜੀ ਹੋ ਗਿਆ ਚੌਵੀ ਮਹੀਨੇ ਦਾ।
ਉਹ ਹੋ ਗਿਆ ਹੋਣਾ ਕਮਲ,
ਤਾਂ ਉਹਦੀ ਹਾਈਟ ਕਿੰਨੀ ਹੋ ਗਈ ਸ਼ਿੰਦੇ ਬਾਈ?
ਉਹ ਜੀ ਸਾਢੇ ਤਰੇਹਠ ਹੋ।
ਸਾਢੇ ਤਰੇਹਠ, ਚੌਵੀ ਮਹੀਨਿਆਂ ਦਾ, ਮਾਰਵਾੜੀ ਦੇ ਵਿੱਚ ਬਹੁਤ ਵੱਡੀ ਗੱਲ।
ਬਾਕੀ ਬਾਕੀ ਇਹ ਅਜੈਕਟ ਆ ਜਾਂ ਨਹੀਂ ਹੈਗਾ ਵੀ ਉਹੀ ਆਪਾਂ ਛੱਡਤਾ
ਹਾਂ,
ਹਾਂ, ਮਤਲਬ ਇਹਨਾਂ ਕੋਲ ਤਾਂ ਡੇਟ ਆ।
ਆਮ
ਦਿਖਾਵਾਂਗੇ ਤੁਹਾਨੂੰ ਥੋੜੇ ਕੁ ਦਿਨਾਂ ਤੱਕ ਬਾਈ ਦੇ ਫਾਰਮ ਤੇ ਜਾ ਕੇ ਨਾ ਉਹ ਬੱਚਾ ਵੀ ਵਿਖਾਵਾਂਗੇ, ਤੇ ਬਾਈ ਨੇ ਬਹੁਤ ਹੀ ਡਿਫਰੈਂਟ ਬੜੇ ਤਗੜੀਆਂ ਚੀਜ਼ਾਂ ਬਾਈ ਨੇ ਵੀ ਲਿਆ ਲਿਆ ਕੇ ਆਪਣੇ ਫਾਰਮ ਦੀ ਸ਼ਾਨ ਬਣਾਈਆਂ ਬਾਈ ਸ਼ਿੰਦੇ ਨੇ, ਉਹ ਵੀ ਤੁਹਾਨੂੰ ਜ਼ਰੂਰ ਵਿਖਾਵਾਂਗੇ।
ਐ ਬਈ। ਤੇ ਉਹ ਉਹ ਤੋਂ ਬਾਅਦ ਇਹਨੇ ਤੀਜੀ ਵਾਰ ਦਿੱਤੀ ਬੱਚੀ ਰਾਜ ਸ਼ਿੰਗਾਰ ਤੋਂ ਅਬਲਖ ਨੇ, ਉਹ ਤਾਰੀ ਬਾਈ ਲੈ ਗਏ ਨਾ।
ਜੀ ਜੀ। ਅੱਛਾ
ਤੇ ਚੌਥੀ ਹੁਣ ਬੱਚੀ ਆਪਣੇ ਕੋਲ ਕਾਂਟੇ ਦੀ ਆ ਅਬਲਖ ਤੋਂ,
ਜੀ। ਆਹ ਜਿਹੜੀ ਬੱਚੀ ਹੁਣ ਖੜੀ ਹੈ ਫਨ ਚੱਕ ਕੇ ਹਨਾ, ਇਹ ਇਹ ਇਸੇ ਘੋੜੀ ਦੀ ਹੈ ਤੇ ਬਾਪ ਹੋ ਗਿਆ ਕਾਂਟਾ।
ਹਾਂ ਇਹਦਾ ਕਾਂਟਾ ਹੋ ਗਿਆ।
ਤੇ ਕਿੰਨੇ ਟਾਈਮ ਦੀ ਹੈ ਬੱਚੀ ਬਾਈ?
ਇਹ ਵੀਰਾ ਜੀ ਅੱਜ ਮੰਨ ਕੇ ਚੱਲੋ ਤੁਸੀਂ ਪੌਣੇ ਤਿੰਨ ਮਹੀਨੇ ਦੀ ਹੋ ਗਈ, ਪੌਣੇ ਤਿੰਨ ਮਹੀਨੇ ਦੀ ਆ।
ਹਜੇ ਪੌਣੇ ਤਿੰਨ ਮਹੀਨਿਆਂ ਦੀ ਹੈ। ਤੇ ਇਹਦੀ ਗਰੋਥ ਵੇਖ ਕੇ ਬਾਈ ਮੰਨ ਲਓ ਉਹ ਐਡਾ ਬੱਚਾ ਏਡੀ ਘੱਟ ਉਮਰ ਦੇ ਵਿੱਚ ਕੀ ਲੱਗਦਾ ਹੈ ਆਉਣ ਵਾਲੇ ਸਮੇਂ 'ਚ ਕਿੱਡੀ ਕੁ ਘੋੜੀ ਬਣ ਜੂ?
ਦੇਖੋ, ਮੈਂ ਇਹਦੇ 'ਚ ਜ਼ਿਆਦਾ ਜਿਹੜਾ ਮਤਲਬ ਮੇਰੀ ਸੋਚ ਮੁਤਾਬਕ ਮੈਂ ਇਹਦੀ ਮਾਂ ਨੂੰ ਇਸ ਚੀਜ਼ ਦਾ ਜ਼ਿਆਦਾ ਉਹ ਮੰਨਦਾ ਵੀ ਉਹਦੇ 'ਚ ਵਾਧਾ।
ਜੀ
ਹੂੰ ਵਾਧਾ
ਹੂੰ
ਹਾਂ, ਇਹਦੀਆਂ ਬੱਚੇ ਜਿਹੜੀ ਤਾਰੀ ਲੈ ਕੇ ਉਹ ਵੀ ਐਡੀ, ਜਿਹੜਾ ਬੱਚਾ ਅਸੀਂ ਲੈ ਕੇ ਗਏ ਮੰਨ ਲਓ ਅਬਲਖ ਉਹ ਵੀ, ਤੇ ਜਿਹੜਾ ਇੱਕ ਬੱਚਾ ਇਹਦਾ ਐਕਸਪਾਇਰ ਹੋ ਗਿਆ ਉਹ ਅੱਜ ਲਾਲ ਫੁੱਲ ਐਤਕੀ ਛੱਡਦਾ ਨਹੀਂ।
ਬਹੁਤ ਹਾਈਟ ਉਹਦੀ, ਨਹੀਂ ਛੱਡਦਾ ਸੀ। ਹਾਂ, ਉਹ ਤੇ ਬਾਹਲੀ ਯਾਨੀ ਕੁਦਰਤੀ ਮੋਹਣੀ ਸੀ।
ਹੂੰ ਇਹਨੂੰ ਆਉਣ ਵਾਲੇ ਸਮੇਂ 'ਚ ਸ਼ੋਆਂ ਦੇ ਵਿੱਚ।
ਉਸ ਚੱਕਰ 'ਚ ਗੁਲਬਾਗ ਇੱਕ ਸਾਲ ਲੇਟ ਹੋ ਗਿਆ।
ਅੱਛਾ
ਹਾਂ, ਮਤਲਬ ਇਹ ਬੱਚੇ ਦੇ ਇਦੋਂ ਪਹਿਲਾਂ ਜਿਵੇਂ ਦੋ ਤਿੰਨ ਸੀ, ਦੋ
ਹੂੰ
ਜੀ ਜੀ ਜੀ।
ਬੱਚੀਆਂ ਇੱਕ ਇਹ ਬੱਚਾ, ਉਹਨਾਂ ਨੂੰ ਲਾਲ ਫੁੱਲ ਦੋਨਾਂ ਬੱਚਿਆਂ ਨੂੰ ਲੱਗ ਗਏ, ਤੇ ਬਾਈ ਵਾਲੇ ਬੱਚਿਆਂ ਨੂੰ ਤਾਂ ਪਹਿਲਾਂ ਲੱਗਣਾ ਸੀ ਕਿਉਂਕਿ ਇਹਨਾਂ ਦੀ ਸਾਂਭ ਜ਼ਿਆਦੇ।
ਹੂੰ ਸਾਂਭ ਜਾਵੇ
ਜਦੋਂ ਬਾਈ ਆ ਬਾਨੀ ਸੂਈ ਸੀਗੀ, ਅਸੀਂ ਉਦੋਂ ਇੰਨੇ ਜ਼ਿਆਦਾ ਹੌਸਲੇ 'ਚ ਹੋ ਗਏ ਸੀ, ਕਿਉਂਕਿ ਲੋਕਾਂ ਨੂੰ ਜਿੱਥੇ ਪਹੁੰਚਣ ਨੂੰ ਪੰਜ ਛੇ ਸਾਲ ਆ ਜਾਂਦੇ ਕਿ ਘੋੜਾ ਸਾਡਾ ਦਸਾਂ ਸਾਲਾਂ ਦਾ, ਬਾਰਾਂ ਸਾਲਾਂ ਦਾ ਹੋਊ, ਉਦੋਂ ਜਾ ਕੇ ਕਿਤੇ ਤਿੰਨ ਚਾਰ ਬੱਚੇ ਤਿਆਰ ਹੁੰਦੇ ਆ।
ਜੀ ਜੀ। ਹੂੰ
ਸਾ ਆਪਣੇ ਘੋੜੇ ਦਾ ਪਹਿਲਾ ਹੀ ਬੱਚਾ ਦੇਖ ਕੇ ਅਸੀਂ ਇੰਨੇ ਹੌਸਲੇ 'ਚ ਹੋ ਗਏ, ਆਪਾਂ ਤਾਂ ਪਹਿਲੇ ਬੱਚੇ ਤੇ ਹੀ ਆਪਾਂ ਉਹ ਜਗ੍ਹਾ ਤੇ ਪਹੁੰਚ ਗਏ।
ਹੂੰ ਬਿਲਕੁਲ ਬਿਲਕੁਲ ਬਿਲਕੁਲ
ਬੱਚਾ ਸੀ ਬੜਾ ਚੰਗਾ।
ਬਹੁਤ ਚੰਗੀ ਤਰ੍ਹਾਂ ਪਾਲਿਆ ਸੀ ਬਾਈ ਦੀ, ਸ਼ੌਕ ਨਾਲ ਪਾਲਦੇ ਬੱਚੇ।
ਜੀ। ਅੱਛਾ, ਹੁਣ ਗੱਲ ਆ ਜਾਂਦੀ ਹੈ ਜਿਹੜੀ ਆਪਣੇ ਕੋਲ ਸੈਕੰਡ ਘੋੜੀ ਹੈ ਰਤਨਾਕਰ ਵਾਲੀ ਬਾਈ, ਰਤਨਾਕਰ ਲੈਣ ਦਾ ਕਮਲ ਸ਼ੌਕੀਨ ਹੈ ਹਨਾ ਬਾਈ?
ਰਤਨਾ
ਤੇ ਉਹ ਹੁਣ ਦਿਲ ਖੋਲ ਕੇ ਗੱਲਾਂ ਕਰ ਬਾਈ ਵੀ ਕੀ ਵੇਖਦਾ ਹੈ ਘੋੜੀ ਦੇ ਵਿੱਚ ਜਾਂ ਇਹਦੀ ਬਰੀਡਿੰਗ ਦੇ ਵਿੱਚ?
ਰਤਨਾਕਰ ਬਾਈ, ਜਿਹੜੀ ਆਪਣੀ ਰਤਨਾਕਰ ਵਾਲੀ ਘੋੜੀ ਆ, ਇਹ ਫਾਰਮ ਦੀ, ਤਾਏ ਜੀ ਵਾਲੇ ਦੀ ਮੇਰੀ ਫੇਵਰੇਟ ਘੋੜੀ।
ਜੀ ਜੀ ਜੀ
ਸਾਰੀਆਂ ਘੋੜੀਆਂ ਚੰਗੀਆਂ ਨੇ, ਪਰ ਮੇਰੀ ਫੇਵਰੇਟ ਆ, ਕਿਉਂਕਿ ਜਿਹੜੀ ਚੀਜ਼ ਮੈਨੂੰ ਘੋੜੇ 'ਚ ਵਧੀਆ ਲੱਗਦੀ ਆ, ਉਹ ਘੋੜੀ 'ਚ ਸਾਰਾ ਕੁਝ ਆ।
ਜੀ ਜੀ
ਉਹਦੀ ਗਰਦਨੀ, ਉਹਦਾ ਰੰਗ, ਉਹਦੀ ਉਹਦਾ ਮਜ਼ਬੂਤੀ, ਉਹਦੀ ਚੈਸਟ, ਉਹਦਾ ਪੁੱਠਾ।
ਹਾਂ ਹੂੰ ਹੂੰ ਜੀ ਬਾਈ।
ਤੇ ਜਿਹੜੀ ਬਾਈ ਆਪਾਂ ਹੁਣੀ ਬਰੀਡਿੰਗ ਵਾਲੀ ਗੱਲ ਕਰਦੇ ਸੀ ਕਿ ਘੋੜੀ 'ਚ ਕਮੀਆਂ ਘੱਟ ਹੋਣ, ਗਾਂਹ ਆਪਾਂ ਨੂੰ ਬਰੀਡਿੰਗ ਕਰਨੀ ਸੌਖੀ ਹੁੰਦੀ ਆ। ਹੁਣ ਉਹ ਘੋੜੀ 'ਚ ਕਮੀਆਂ ਬਹੁਤ ਘੱਟ ਨੇ।
ਹੂੰ ਜੀ।
ਹੁਣ ਉਹ ਗਾਂਹ ਬੱਚੀ ਦੇਖ ਲਓ ਆਪਾਂ, ਚਲੋ ਉਹਦੇ ਕੰਨ ਚੱਕ ਲਓ ਘੋੜੀ ਦੇ, ਉਹ ਘੋੜੀ ਦੇ ਕੰਨਾਂ 'ਚ ਕੁੰਡੀ ਘੱਟ ਆ, ਗਾਂਹ ਬੱਚੀ ਦੇ ਕੰਨਾਂ ਦੀ ਕੁੰਡੀ ਦੇਖੋ।
ਜੀ। ਹੂੰ ਹਾਂ,
ਇਹ ਬਾਈ ਹੁੰਦੀ ਹੈ ਬਰੀਡਿੰਗ ਕਿ ਆਪਾਂ ਉਹਦੇ 'ਚੋਂ ਸੁਧਾਰ ਕਰਨਾ ਹੈ।
ਸੁਧਾਰ ਕਰਨਾ।
ਇਹ ਹੁਣ ਜੇ ਆਪਣੇ ਘੋੜੀ 'ਚ ਹੀ ਬਹੁਤ ਕਮੀਆਂ ਨੇ, ਫਿਰ ਆਪਾਂ ਘੋੜੇ ਤੋਂ ਇੰਨੀਆਂ ਕਿੰਨੀਆਂ ਕੁ ਕਮੀਆਂ, ਕਿਉਂਕਿ ਮਾਂ ਦਾ ਰੋਲ ਸੱਤਰ ਪਰਸੈਂਟ, ਸਟੈਲੀਅਨ ਦਾ ਤੀਹ ਪਰਸੈਂਟ।
ਹੂੰ ਜੀ
ਇਹ ਤਾਂ ਚਲੋ ਬੇਸਿਕ ਨੌਲੇਜ ਆ, ਸਾਰੇ ਘੋੜੇ ਵਾਲੇ ਇਹੀ ਗੱਲ ਕਹਿੰਦੇ ਆ।
ਹੂੰ ਜੀ
ਹੁਣ ਆਪਣੀ ਸੱਤਰ ਪਰਸੈਂਟ ਦੇ ਵਿੱਚ ਹੀ ਜੇ ਆਪਾਂ ਕਮੀਆਂ ਇੰਨੀਆਂ ਚੱਕੀ ਫਿਰਦੇ ਆ, ਫਿਰ ਆਪਾਂ ਕਿੱਥੇ ਆਪਾਂ ਉਹ ਵਾਲੀ ਲੈਵਲ ਤੇ ਕਿਵੇਂ ਪਹੁੰਚਾਂਗੇ ਬਰੀਡਿੰਗ 'ਚ?
ਜੀ
ਹੁਣ ਆਪਣੀਆਂ ਸਾਰੀਆਂ ਘੋੜੀਆਂ ਦੇਖ ਲਓ, ਆਪਣੇ ਕੋਲ ਇੱਕ ਪੁਸ਼ਕਰ ਚੈਂਪੀਅਨ ਘੋੜੀ ਆ।
ਜੀ
ਆਪਾਂ ਕਹਿੰਦੇ ਆ ਕਿ ਭਾਈ ਘੋੜਿਆਂ ਦਾ ਮੱਕਾ, ਸਭ ਤੋਂ ਵੱਡਾ ਮੇਲਾ ਆਪਾਂ ਪੁਸ਼ਕਰ ਨੂੰ ਕਹਿੰਦੇ ਆ।
ਜੀ ਪੁਸ਼ਕਰ ਨੂੰ ਕਹਿੰਦੇ।
ਉੱਥੇ ਬਾਈ ਜਿਹੜੀ ਬਸ਼ੇਰੀ ਲਾਲ ਫੁੱਲ ਲੈ ਆਈ, ਉਹ 'ਚ ਆਪ 'ਚ ਕਿੰਨੀਆਂ ਕੁਆਲਟੀਆਂ ਨੇ।
ਹੂੰ ਘੋੜੀਆਂ।
ਹੁਣ ਉਹ ਤੋਂ ਆਪਾਂ ਗਾਂਹ ਉਹਦੇ ਨਾਲ ਆਪਾਂ ਉਹਦੇ ਤੇ ਫਿਰ ਆਪਾਂ ਚੈਂਪੀਅਨ ਘੋੜਿਆਂ ਨਾਲ ਬਰੀਡਿੰਗ ਕਰਦੇ ਪਏ ਆ ਬਾਈ।
ਆ ਉਹਦੀ ਟਰੋਫੀ ਪਈ ਆ ਫਸਟ ਉੱਥੇ।
ਹਾਂ, ਅੱਛਾ, ਪਿੱਛੇ ਪਈ ਜਿਹੜੀ ਉਹ ਉਹਦੀ ਹੈ।
ਹਾਂ, ਇਹ ਪੁਸ਼ਕਰ ਜਿੱਤਿਆ ਹੈ ਬਾਈ ਬੱਚੀ ਦਾ,
ਵਾਹ ਜੀ ਵਾਹ ਜੀ।
ਹੁਣ ਬਾਈ ਆਪਾਂ ਚੈਂਪੀਅਨ ਦੀ ਲੀਜ਼ਾ,
ਅੱਛਾ, ਉਹਦਾ ਕੀ ਨਾਂ ਨਾਂ ਕੀ ਦੱਸਿਆ ਕਮਲ ਬਾਈ ਉਹਦਾ? ਲੀਜ਼ਾ ਜੀ
ਲੀਜਾ ਲੀਜਾ
ਉਹ ਮੱਥੇ ਪਟੇ ਵਾਲੀ।
ਹੁਣ ਬਾਈ ਆਪਾਂ
ਜੀ ਜੀ ਜੀ
ਹਾਂ, ਜਿਹਦੇ ਮਗਰ ਗਲਬਾਗ ਦੀ ਬੱਚੀ।
ਹੁਣ ਜੇ ਆਪਾਂ ਚੈਂਪੀਅਨ ਦੀ ਬਰੀਡਿੰਗ ਆਪਾਂ ਚੈਂਪੀਅਨ ਨਾਲ ਕਰਾਂਗੇ, ਫਿਰ ਆਪਾਂ ਕਿੰਨਾ ਆਪਾਂ ਨੂੰ ਕੀ ਕਹਿੰਦੇ ਹੁੰਦੇ ਆ, ਪਹਿਲਾਂ ਹੀ ਕੌਨਫੀਡੈਂਸ ਆਪਾਂ ਨੂੰ, ਹੁਣ ਢਿੱਡ 'ਚ ਕੌਨਫੀਡੈਂਸ ਆ ਕਿ ਬਾਈ ਚੰਗਾ ਬੱਚਾ ਹੋਣਾ।
ਜੀ
ਜੇ ਆਪਾਂ ਨੂੰ ਆਪਣੇ ਤੇ ਹੀ ਨਹੀਂ ਕੌਨਫੀਡੈਂਸ ਹੈਗਾ ਬਰੀਡਿੰਗ ਦਾ, ਘੋੜੀ ਤੇ ਨਹੀਂ ਕੌਨਫੀਡੈਂਸ, ਫਿਰ ਆਪਾਂ ਗਾਂਹ ਕਿਵੇਂ ਕਹਿ ਸਕਦੇ ਆ ਭਾਈ ਅਸੀਂ ਬਰੀਡਰ ਆ?
ਹੂੰ ਜੀ ਹੂੰ ਬਿਲਕੁਲ ਬਿਲਕੁਲ। ਅੱਛਾ, ਜਿਹੜਾ ਬੱਚਾ ਹੈ ਪਿਛਲੇ ਪਾਸੇ, ਬਸ਼ੇਰੀ ਹੈ ਇਹ?
ਬਸ਼ੇਰੀ।
ਬਸ਼ੇਰੀ ਹੈ। ਕਿੰਨੇ ਚਿਰ ਦੀ ਆ ਜਸਪਾਲ ਬਾਈ?
ਇਹ ਵੀਰਾ ਜੀ ਉਹ ਦੂਜੀ ਨਾਲ ਤਾਂ ਹੈਗੀ ਪੰਜ ਛੇ ਦਿਨ ਵੱਡੀ।
ਅੱਛਾ, ਜਿਹੜੀ ਆਪਾਂ ਲੱਖ ਵਿਖਾਈ ਆਪਾਂ।
ਹਾਂ, ਕਾਂਟੇ ਨੂੰ ਛੇ ਕੁ ਦਿਨ ਦਾ ਫਰਕ ਹੈ ਇਹਨਾਂ ਦਾ।
ਜੀ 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 ਗਰੋਥ ਇਹਨੇ ਵੀ ਚੰਗੀ ਕੀਤੀ ਹੈ ਜੀ।
ਹਾਂ, ਗਰੋਥ ਨੇ ਵੀ ਠੀਕ ਆ।
ਇਕੱਠੀਆਂ ਸੂਈਆਂ,
ਤੇ ਖਾਣਾ ਦਾਣਾ ਫਿਰ ਬਾਈ ਥੋੜੀ ਜਿਹੀ ਤੇ ਵੀ ਧਿਆਨ ਮਰਾ ਦਈਏ ਆਪਾਂ ਵੀ ਕਿਹੜਾ ਚੱਲਦਾ ਹੈ
ਖਾਣਾ ਦਾਣਾ ਤਾਂ ਵੀਰਾ ਨਾਰਮਲ ਹੀ ਆ ਸਾਡਾ, ਆਪਾਂ ਘਰੇਲੂ ਖਾਣਾ ਹੀ ਪਾਉਂਦੇ ਹਾਂ ਅਸੀਂ ਇਹਨਾਂ ਨੂੰ, ਐਕਸਟਰਾ ਫੀਡ ਕੋਈ ਨਹੀਂ ਪਾਉਂਦੇ।
ਜੀ? ਕੋਈ ਐਕਸਟਰਾ ਫੀਡ ਕੋਈ ਜਾਂ ਮੰਨ ਲਓ ਘਰ ਦਾ ਹੀ ਆਪ ਦਾ ਹੀ?
ਘਰ ਦਾ ਬਣਾ ਕੇ ਜਿਵੇਂ ਆਪਾਂ ਜਮੀ ਜੌਂ ਲਾ ਲਓ, ਲਟਰ ਆਹ ਛੋਲੇ ਪਾਉਂਦੇ, ਬਸ ਉਹੀ ਤਿੰਨ
ਜੀ ਜੀ ਜੀ।
ਰੂਟੀਨ ਚੰਗੀ, ਮਤਲਬ ਸਾਂਭ, ਕਿਉਂਕਿ ਵਿੱਚ ਬੈਠੇ ਆ।
ਰੂਟੀਨ ਚ ਹੀ ਆ।
ਕਿੰਨੇ ਟਾਈਮ ਪਾਉਂਦੇ ਹੋ ਦਾਣਾ ਜੀ?
ਕਿਵੇਂ?
ਮੰਨ ਲਓ ਇੱਕ ਦਿਹਾੜੀ 'ਚ?
ਅੱਛਾ, ਦਿਹਾੜੀ 'ਚ?
ਹਾਂ, ਦੋ ਟਾਈਮ ਹੀ ਬਸ, ਬਾਹਲਾ ਨਹੀਂ।
ਦਿਹਾੜੀ ਦੋ ਟਾਈਮ।
ਕਈ ਭਰਾ ਕਹਿ ਦਿੰਦੇ ਨੇ ਵੀ ਘੰਟੇ ਜਾਂ ਦੋ ਤਿੰਨ ਘੰਟੇ ਬਾਅਦ ਥੋੜਾ ਜਿਹਾ ਕਰਕੇ ਪਾਓ ਜਾਂ ਪਚਾਲੇ ਘੋੜਾ ਹਨਾ।
ਨਹੀਂ ਨਹੀਂ, ਦੋ ਟਾਈਮ ਪਾਉਂਦੇ ਹਾਂ। ਉਹ ਤਾਂ ਜਿਵੇਂ ਮਰਜ਼ੀ ਯਾਰ ਬੰਦੇ ਕਰੀ ਚਲੋ, ਕੋਈ ਚੱਕਰ ਨਹੀਂ ਹੈਗਾ ਐਡਾ ਵੱਡਾ ਤਾਂ। ਅਸੀਂ ਤਾਂ ਦੋ ਟਾਈਮ ਹੀ ਪਾਉਂਦੇ ਹਾਂ ਪਹਿਲਾਂ ਤੋਂ ਹੀ ਲੈ ਕੇ, ਹਨਾ।
ਜੀ ਜੀ। ਅੱਛਾ, ਹੁਣ ਅਗਲੀ ਘੋੜੀ ਕਿਹੜੀ ਵਿਖਾਉਣ ਜਾ ਰਹੇ ਜੀ?
ਅਗਲੀ ਆਪਣੇ ਕੋਲ ਹੁਣ ਲੀਜਾ ਹੋ ਗਈ,
ਜੀ, ਇਹ ਕਿਹੜੇ ਘੋੜੇ ਦੀ ਹੈ?
ਲੀਜਾ ਜਾਫਰ ਦੀ।
ਜਾਫਰ ਦੀ। ਇਹ ਕਿੰਨੇ ਚਿਰ ਦੀ ਹੈ ਇਹ ਜੀ?
ਇਹ ਬਾਈ ਹੋ ਗਈ ਸੱਤ ਕੁ ਸਾਲ ਦੀ ਨਾ।
ਇਹਦੀ ਹਾਈਟ ਕਿੰਨੀ ਹੈ ਬਾਈ?
ਇਹ ਤਾਂ ਚੌਂਹਠ ਪਲੱਸ ਆ।
ਤੇ ਜਿਹੜੀ ਬਾਈ ਨੇ ਦੱਸੀ ਸੀ, ਕੀ ਨਾਂ ਸੀ ਉਹਦਾ?
ਰਤਨਾਕਰ
ਰਤਨਾ
ਰਤਨਾ, ਉਹ ਉਹਦੀ ਉਮਰ ਤੇ ਹਾਈਟ ਕਿੰਨੀ ਹੈ ਬਾਈ?
ਉਮਰ ਦਾ ਬਈ ਆਪਾਂ ਐਗਜ਼ੈਕਟ ਤਾਂ ਨਹੀਂ ਕਹਿ ਸਕਦੇ, ਉਹ ਇਕਾਹਠ ਕੁ ਘੋੜੀ ਦੀ ਹਾਈਟ ਹੈ ਜੀ।
ਜੀ, ਪਰ ਬੱਚਾ ਬਹੁਤ ਸੋਹਣਾ ਪਾਇਆ।
ਖਰੀਦੀ ਬਹੁਤ ਸੋਹਣਾ।
ਅੱਛਾ, ਹੁਣ ਤੁਸੀਂ ਉਹ ਘੋੜੀ ਬਾਰੇ ਦੱਸੋ ਜਿਹੜੀ ਆਪਾਂ ਗੱਲ ਕਰਦੇ ਪਏ ਸਾਂ, ਲੀਜਾ ਦਾ।
ਲੀਜਾ ਦਾ। ਲੀਜਾ ਤਾਂ ਤੁਹਾਨੂੰ ਦੱਸਿਆ ਵੀ ਆਪਾਂ ਇੱਕ ਤਾਂ ਜਾਫਰ ਦੀ ਬੱਚੀ ਆ ਵਾ ਨਾ, ਤੇ ਪੁਸ਼ਕਰ ਦੀ ਉਹ ਜੇਤੂ ਆ।
ਹਾਂਜੀ, ਹਾਂਜੀ। ਤੇ ਗਾਂ ਗੱਭਣ ਇਹ?
ਇਹ ਗੱਭਣ ਹੁਣ।
ਕਿਹੜੇ ਘੋੜੇ ਤੋਂ ਜੀ?
ਇਹ ਹੁਣ ਹੈਗੀ ਦੇਵਰਾਜ ਤੋਂ।
ਕਿੰਨੇ ਮਹੀਨਿਆਂ ਦੀ ਹੋ ਗਈ ਜੀ?
ਇਹ ਵੀਰੇ ਜੀ ਹੋ ਗਈ ਮੰਨ ਕੇ ਚੱਲੋ ਇਹਨੂੰ ਸੋਲਾਂ ਤਰੀਕ ਨੂੰ ਦੋ ਦੋ ਮਹੀਨੇ ਹੋਣੇ ਆ।
ਤੇ ਇਹਦੇ ਪਹਿਲੇ ਬੱਚੇ?
ਇਹਦਾ ਪਹਿਲਾ ਬੱਚਾ ਬਸ਼ੇਰਾ ਜਿਹੜਾ ਆਪਾਂ ਦਿਖਾਇਆ।
ਬਸ਼ੇਰਾ ਜਿਹੜਾ ਹੁਣ ਵਿਖਾਉਣ ਲੱਗਿਆ ਆਹ ਸੱਜਣੋ ਬਸ਼ੇਰਾ ਹੈ ਬਾਈ ਦੇ ਕੋਲ, ਬਹੁਤ ਜ਼ਿਆਦਾ ਚੰਗਾ।
ਹਾਂ, ਪਹਿਲੇ ਸੂਏ ਦਾ।
ਇਹ ਵੀ ਆਪਣੇ ਇਹਦਾ ਹੀ ਗੁਲਬਾਗ ਦਾ ਹਨਾ, ਇਹ ਵੀ ਬਾਈ ਵਾਲੇ ਘੋੜੇ ਦਾ ਹੀ ਹੈ।
ਇਹ ਗੁਲਬਾਗ ਦਾ, ਇਹ ਗੁਲਬਾਗ ਦਾ।
ਤੇ ਇਹਦੀ ਉਹ ਏਜ ਕਿੰਨੀ ਹੈ ਬਾਈ ਬਸ਼ੇਰੇ ਦੀ?
ਇਹਦੀ ਬਾਈ ਹੋ ਗਈ ਬਾਈ ਮਹੀਨੇ, ਐਗਜ਼ੈਕਟ ਬਾਈ ਮਹੀਨੇ।
ਬਾਈ ਮਹੀਨੇ। ਹਾਂ, ਹੁਣ ਬਸ਼ੇਰੇ ਬਾਰੇ ਚਾਨਣਾ ਪਾਓ ਬਾਈ ਇਹਦੇ 'ਚ, ਕਿਉਂਕਿ ਮੈਂ ਵਾਰ-ਵਾਰ ਤੁਹਾਡੇ ਵੱਲ ਨੂੰ ਜਾਂ ਕਮਲ ਵੱਲ ਨੂੰ ਤਾਂ ਆਉਂਦਾ, ਕਿਉਂਕਿ ਤੁਸੀਂ ਬਰੀਕੀਆਂ ਦੇ ਵਿੱਚ ਜਾਨਵਰ ਨੂੰ ਮੈਨੂੰ ਪਤਾ ਵੀ ਕਿੰਨਾ ਨਿਹਾਰ ਕੇ, ਕਿਉਂਕਿ ਜੋ ਕੋਈ ਵੀ ਜਾਨਵਰ ਸੇਲ ਲਈ ਹੈ ਜਾਂ ਕਿਸੇ ਤੋਂ ਖਰੀਦਦੇ ਹੋ ਤਾਂ ਬੜੀ ਬਰੀਕੀ ਦੇ ਵਿੱਚ ਡੂੰਘੇ ਜਾਂਦੇ ਹੋ ਤੁਸੀਂ।
ਹਾਂ
ਇਹ ਬਸ਼ੇਰੇ ਦੇ ਵਿੱਚ ਕੀ ਤੱਕਣੀ ਹੈ ਬਾਈ ਛਿੰਦੇ ਦੀ?
ਸੁੱਖ ਬਾਈ ਦੇਖੋ, ਇਹ ਮੇਰੇ ਖਿਆਲ ਵੀ ਪਹਿਲੇ ਹੀ ਇੱਥੇ ਰਿੰਗ ਪਾਇਆ ਸੀਗਾ, ਬੱਚਾ ਉੱਥੇ ਨੰਬਰਾਂ 'ਚ ਰਿਹਾ, ਪਰ ਇਹ ਤਿਆਰੀ ਹੈ ਨਹੀਂ ਸੀ।
ਅੱਛਾ
ਜਿਵੇਂ ਰਾਤ ਨੂੰ ਲੈ ਕੇ ਵੀ ਸਵੇਰੇ ਭੇਜਤਾ, ਬੈਠੇ ਬੈਠੇ ਮਨ ਬਣ ਗਿਆ ਭੇਜ ਦੋ, ਮੁੰਡਿਆਂ ਨੂੰ ਦੇ ਕੇ ਭੇਜਤਾ, ਇਹ ਆਪ ਵੀ ਨਹੀਂ ਨਾਲ ਗਏ।
ਜੀ ਜੀ।
ਪਰ ਕੋਈ ਨਹੀਂ, ਆਉਣ ਵਾਲੇ ਟਾਈਮ 'ਚ ਇਹ ਤਿਆਰੀ ਕਰਕੇ ਲੈ ਕੇ ਆਉਣਗੇ ਬੱਚੇ ਨੂੰ, ਗਾਂਹ ਫਿਰ ਦਰਸ਼ਕ ਦੇਖਣਗੇ ਜੀ।
ਹੂੰ ਕੱਢੋਗੇ ਕਿ ਲਸ਼ੋਆਂ ਹੈ
ਹਾਂ,
ਚਲੋ ਹੈਗੇ ਬਾਈ ਦਾ ਮਨ।
ਜੀ। ਸ਼ੁਕਰ ਹੈ, ਸ਼ੁਕਰ
ਦੇਖੋ ਇੱਕ ਹੋਰ ਦਾ ਸੁੱਖ ਬਾਈ, ਅਸੀਂ ਪਿਛਲੇ ਇੱਕ ਹਫ਼ਤੇ ਇੱਕ ਗੇੜਾ ਕੱਢਿਆ ਸੀਗਾ,
ਬਾਕੀ ਦਾ ਪਰਮਾਤਮਾ ਨੂੰ ਪਤਾ ਨਾ ਹੁਣ ਕੀ ਹੋਣਾ।
ਜੀ।
ਜਿਹੜੇ ਬੱਚੇ ਐਤਕੀ ਮੁਕਾਬਲਿਆਂ 'ਚ ਰਹੇ ਨੇ ਉਹਨਾਂ ਨੂੰ ਇਹਨਾਂ ਨੇ ਨਿਗਾਹ ਮਾਰੀ, ਹੱਕ ਬਣਦਾ ਵੀ ਤੁਹਾਡਾ ਕਿੱਥੇ ਕਿਹਦੇ ਨਾਲ ਮੁਕਾਬਲਾ, ਉਸ ਮੁਤਾਬਕ ਤੁਸੀਂ ਆਪਦਾ ਦੇਖਣਾ ਹੁੰਦਾ ਵੀ ਮੈਂ ਇਹਦੀ ਕਿੰਨੀ ਕੁ ਤਿਆਰੀ ਕਰਨੀ ਹੈ ਨਾ, ਤੇ ਵੀ ਮੰਨ ਲਓ ਪਹਿਲਵਾਨ ਆ ਕਿਹਦੇ ਨਾਲ ਘੁਲਣਾ ਉਹ ਗੱਲ ਆ।
ਹਾਂ ਜੀ। ਹੂੰ ਹੂੰ ਬਿਲਕੁਲ
ਤੇ ਆਪਾਂ ਤਾਂ ਇਹਨੂੰ ਮੰਨ ਲਓ ਇੱਕ ਖੇਡ ਮੰਨ ਕੇ ਹੀ ਚੱਲ ਰਹੇ ਆ।
ਜੀ।
ਤੇ ਥੋੜਾ ਜਿਹਾ ਇਹ ਆ ਵੀ ਭਰਾ ਦਾ ਵੀ ਮਨ ਆ, ਸਾਡਾ ਵੀ ਮਨ ਆ, ਇਹ ਆਮ ਇਹਨਾਂ ਨੂੰ ਹੁੰਦਾ ਵੀ ਯਾਰ ਜਿਹੜੇ ਇਹ ਸ਼ੋਅ ਨੇ ਇਹ ਚੱਲਣੇ ਚਾਹੀਦੇ ਆ। ਅਸੀਂ ਤਾਂ ਬਹੁਤ ਪੁਰਾਣੇ ਸ਼ੋਆਂ ਨੂੰ ਦੇਖਦੇ ਆਉਂਦੇ ਆ, ਪਰ ਹੁਣ ਥੋੜੇ ਜਿਹੇ ਮਾਹੌਲ ਵਿਗੜਦੇ ਜੇ ਆ ਰਹੇ, ਪਰ ਇਹ ਹੋਣੇ ਨਹੀਂ ਚਾਹੀਦੇ।
ਹੂੰ ਜੀ।
ਹੋਣੇ ਚਾਹੀਦਾ, ਹੋਣੇ ਚਾਹੀਦਾ।
ਇਸ ਮੁੱਦੇ ਤੇ ਵੀ ਨਾ ਆਪਾਂ ਬਾਈ ਨਾਲ ਬਹਿ ਕੇ ਵਿਚਾਰ, ਜਿੱਦਣ ਬਾਈ ਦੇ ਫਾਰਮ ਤੇ ਗਏ ਤੇ ਉਦਣ ਇਸ ਮੁੱਦੇ ਤੇ ਵੀ ਬਾਈ ਆਪਾਂ ਸ਼ੋਆਂ ਵਾਲੇ ਤੇ ਵੀ ਗੱਲ ਕਰਾਂਗੇ, ਥੋੜੀ ਜਿਹੀ ਖੁੱਲ੍ਹ ਕੇ ਗੱਲ ਕਰਾਂਗੇ।
ਠੀਕ ਹੈ ਬਾਈ।
ਤੇ ਜ਼ਰੂਰ ਤੁਹਾਡੇ ਸਾਹਮਣੇ ਜਿਹੜੀਆਂ ਵੀ ਗੱਲਾਂ ਜੋ ਕਮੀਆਂ ਪੇਸ਼ੀਆਂ ਤੇ ਕੀ ਸੁਧਾਰ ਆ ਜੀ।
ਸੁੱਖ ਬਾਈ, ਮੁਕਾਬਲੇ ਦੀ ਇੱਕ ਗੱਲ ਕਰਦੇ ਹਾਂ ਆਪਾਂ, ਮੁਕਾਬਲਾ ਇਕੱਲਾ ਘੋੜਿਆਂ ਦਾ ਹੀ ਨਹੀਂ ਹੋ ਰਿਹਾ। ਅੱਜ ਮੰਨ ਲਓ ਕਬੂਤਰਬਾਜੀ 'ਚ ਵੀ ਲੋਕਾਂ ਦੀ ਜਾਨ ਲੱਗੀ ਆ, ਕਬੱਡੀ 'ਚ ਵੀ ਜਾਨ ਲੱਗੀ ਆ, ਪਹਿਲਵਾਨ ਵੀ ਇੰਨੇ ਘੁਲ ਰਿਹਾ।
ਜੀ। ਹੂੰ ਜੀ।
ਮਤਲਬ ਕਹਿਣ ਦਾ ਭਾਵ ਮੁਕਾਬਲੇ ਹੋਣਾ, ਜਿਹੜਾ ਮੱਝਾਂ ਦੀ ਦੁੱਧ ਚਵਾਈ ਦੇ ਅਸੀਂ ਮੁਕਾਬਲੇ ਕਰੇ ਇੰਨੇ ਸਾਲ, ਉਹ ਕਿਤੇ ਸੌਖਾ ਤਾਂ ਹੈ ਨਹੀਂ।
ਹੂੰ ਬਿਲਕੁਲ ਉੱਥੇ ਵੀ।
ਕੰਪੀਟੀਸ਼ਨ ਤਾਂ ਉੱਥੇ ਵੀ ਓਨਾ ਹੀ ਆ, ਠੀਕ ਆ। ਤੇ ਜਿਹੜਾ ਹੁਣ ਨਵਾਂ ਕੰਮ ਚੱਲਿਆ ਹੋਇਆ ਵੀ ਵੀਹ ਤੀਹ ਚਾਲੀ ਪੰਜਾਹ ਬੰਦੇ ਲੈ ਕੇ ਨਾਲ ਸੋਟੀਆਂ ਲੈ ਕੇ ਜਾਣਾ, ਇਹਦਾ ਕੋਈ ਮਤਲਬ ਨਹੀਂ ਬਣਦਾ।
ਅੱਛਾ, ਇਹ ਸੋਟੀਆਂ ਵਾਲਾ ਕੰਮ ਵੀ ਹੋ ਗਿਆ ਸ਼ੁਰੂ।
ਮਤਲਬ ਦੇਖਦੀ ਹੈ ਪਬਲਿਕ ਵੀ ਯਾਰ ਇਹ ਕੀ ਹੋ ਰਿਹਾ, ਇਹ ਨਹੀਂ ਲੋੜ ਕਾਸੇ ਦੀ।
ਹੂੰ
ਤੁਸੀਂ ਆਪਦਾ ਜਾਨਵਰ ਹੀ ਇੰਨਾ ਸਾਫ਼ ਸੁਥਰਾ ਲੈ ਕੇ ਜਾਓ ਜਿਹੜਾ ਜਿੱਤ ਕੇ ਮੁੜੇ।
ਜੀ। ਜਿੱਤ।
ਜਾਂਦੇ ਸਾਰੇ ਜਿੱਤਣ ਨੂੰ, ਦੇਖੋ ਉੱਥੇ ਕੋਈ ਹਾਰ ਤਾਂ ਜਾਂਦਾ ਨਹੀਂ, ਪਰ ਤੁਸੀਂ ਮਤਲਬ ਕੋਸ਼ਿਸ਼ ਕਰੋ ਕਿ ਇਹ ਵਧੀਆ ਆਪਦਾ ਜਿੱਤ ਕੇ ਮੁੜੀਏ।
ਹੂੰ ਜੀ। ਮਾਹੌਲ ਵੀ ਸਹੀ ਰਵੇ ਉੱਥੇ।
ਇੱਥੋਂ ਜਦੋਂ ਤੁਰੇ ਸੀ ਪੁਸ਼ਕਰ ਨੂੰ ਤਾਂ ਅਸੀਂ ਮਤਲਬ ਆਪਦੀ ਤਿਆਰੀ ਕਰਕੇ ਲੈ ਕੇ ਗਏ ਬੱਚੀ ਦੀ।
ਹੂੰ ਜੀ।
ਉੱਥੇ ਜਾ ਕੇ ਜਿਹੜੇ ਬੱਚੇ ਜਾਨਵਰਾਂ ਨਾਲ ਸਾਡਾ ਬੱਚੀ ਦਾ ਮੁਕਾਬਲਾ ਸੀ, ਅਸੀਂ ਦੇਖ ਕੇ ਪਹਿਲਾਂ ਹੀ ਇੱਕ ਦੂਜੇ ਨੂੰ ਵਧਾਈਆਂ ਦੇਣ ਲੱਗ ਗਏ ਸੀ ਵੀ ਬਾਈ ਆਪਾਂ ਜਿੱਤਦੇ ਹਾਂ।
ਹੂੰ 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 ਹੂੰ
ਵਾਹ
ਤੇ ਜੱਜਾਂ ਨੇ ਵੀ ਆਪਾਂ ਨੂੰ ਕਿਹਾ
ਯਾ ਸਹੀ ਗੱਲ ਆ।
ਜੀ।
ਕਿੱਥੋਂ ਆਏ ਕਿੱਥੋਂ ਆਏ।
ਹਾਂ ਜੀ
ਇਹ ਤਾਂ ਮਤਲਬ ਬੋਲਦਾ ਜਾਨਵਰ, ਤੁਹਾਡੀ ਸੇਵਾ ਬੋਲਦੀ।
ਬਿਲਕੁਲ।
ਅੱਜ ਮੇਰੇ ਖਿਆਲ ਆਈ ਬੱਚੀ ਸਾਢੇ ਚੌਂਹਠ ਹੋਊ ਫੱਟੀ ਵਾਲੀ, ਇਹ ਤਾਂ ਹੈ ਚੌਂਹਠ ਪਲੱਸ ਹੀ ਕਹਿੰਦੇ।
ਹੂੰ ਜੀ, ਬਿਲਕੁਲ।
ਹਾਂ, ਐਡੀ ਵੱਡੀ ਘੋੜੀ।
ਅੱਛਾ, ਹੁਣ ਅਗਲੀ ਵਛੇਰੀ ਜਾਂ ਘੋੜੀ ਕਿਹੜੀ ਵਿਖਾਉਣੀ ਹੈ ਬਈ?
ਅਗਲੀ ਪੰਜ ਕਲਿਆਣੀ ਬਸ਼ੇਰੀ, ਦਲ ਦਲਸ਼ਾਨ ਦੀ ਬੱਚੀ, ਇਹ ਦੋ ਦੰਦ ਹੋ ਗਈ।
ਜੀ, ਇਹ ਕਿੰਨੇ ਚਿਰ ਦੀ ਹੈ ਜੀ? ਅੱਛਾ, ਆਪਣੇ ਕੋਲ ਕਿੰਨੇ ਟਾਈਮ ਦੀ ਆ ਗਈ ਇਹ?
ਆਪਣੇ ਕੋਲੇ ਤਾਂ ਹੋ ਗਿਆ ਉਹਨੂੰ ਡੇਢ ਸਾਲ,
ਘੋੜੀਆਂ ਤੁਸੀਂ ਮੰਨ ਲਓ ਵੀ ਸਾਰੀਆਂ ਖਰੀਦੀਆਂ, ਪਰਚੇਜ਼ ਕੀਤੀਆਂ?
ਹਾਂਜੀ, ਬੱਚੀਆਂ ਲੈ ਕੇ ਪਾਲੀ।
ਬੱਚੀਆਂ ਲੈ ਕੇ ਪਾਲੀਆਂ।
ਅੱਛਾ, ਬੱਚੀਆਂ ਲੈ ਕੇ ਪਾਲੀਆਂ ਛੋਟੀਆਂ। ਤੇ ਮੰਨ ਲਓ ਵੀ ਹੁਣ ਜਿਹੜਾ ਅੱਗੇ ਪ੍ਰੋਸੈਸ ਚੱਲੀ ਜਾਂਦਾ, ਵੀ ਹੁਣ ਸੇਲ ਦਾ ਕੋਈ ਵਿਚਾਰ ਹੈਗਾ ਕਿਸੇ ਦਾ ਵੀ ਇਹਨਾਂ ਚੋਂ ਕਿ ਜਾਂ?
ਬਾਈ ਦੀ ਤੁਹਾਨੂੰ ਸਟੋਰੀ ਸੁਣਾਉਣਾ। ਇੱਕ ਰਤਨਾਕਰ ਲਾਈਨ ਦਾ ਛੋਟਾ ਜਿਹਾ ਬੱਚਾ ਇਹਨਾਂ ਕੋਲੇ ਆ ਗਿਆ।
ਅੱਛਾ।
ਉੱਥੋਂ ਆਪਣੇ ਕੋਲ ਰਤਨਾਕਰ ਹੁੰਦਾ ਸੀ ਤੇ ਉਹਦੀ ਮਾਂ ਸੀਗੀ ਜੀਨਤ ਹਡਾਲਗੋ ਘੋੜੇ ਦੀ, ਤੇ ਬਾਈ ਨੇ ਇੰਨੀ ਤਿਆਰੀ ਕਰਕੇ ਰੱਖੀ ਤੇ ਉਹ ਸਾਰੇ ਰਿੰਗ ਜਿੱਤਦਾ ਰਿਹਾ।
ਹੂੰ ਅੱਛਾ। ਅੱਛਾ ਜੀ, ਉਹ ਜਿਹਦੀ ਫੋਟੋ ਤੁਸੀਂ ਵਿਖਾ ਰਹੇ ਸੀ?
ਸੱਤ ਸ਼ੋਅ ਲੜਿਆ ਉਹ।
ਹਾਂ, ਆਹ ਵਿੱਚ ਫੋਟੋ ਚੱਲ ਗਈ, ਰਾਂਝੇ ਨਾਂ ਦਾ ਘੋੜਾ
ਰਾਂਝਾ ਨਾਂ ਸੀ ਉਹਦਾ। ਰਾਂਝੇ ਨੇ ਮਤਲਬ ਪੂਰੀਆਂ ਧੁੰਮਾਂ ਪਾ ਕੇ ਰੱਖੀ।
ਜੀ। ਉਹ ਸੇਲ ਕਰਤਾ ਬਾਅਦ ਚ ਕਿਵੇਂ ਜੀ?
ਸੇਲ ਕਰਤਾ ਸੀ।
ਹਾਂ, ਬਾਅਦ ਸੇਲ ਕਰਤਾ ਸੀ।
ਜੀ ਜੀ
ਫਿਰ ਆਹ ਬੱਚੀ ਲਈ ਲੀਜ਼ਾ,
ਲਈ ਜਾ ਉਦੋਂ ਲਈ ਜਾ ਤੂੰ,
ਜੀ। ਅੱਛਾ, ਵਾਹ ਜੀ।
ਉਹ ਸੇਲ ਕਰਕੇ ਉਦਣ ਹੀ ਲਈ। ਫਿਰ ਸਾਡੀ ਆਪਸੀ ਰਾਏ ਹੋਈ ਵੀ ਹੁਣ ਇਹ ਦੇ ਦਿੰਨੇ ਆ ਤੇ ਆਪਾਂ
ਚੇਂਜ ਮਾਰੀਏ।
ਹਾਂ ਹਾਂ।
ਬੱਚੀ ਲੈ ਲੈਂਦੇ।
ਅੱਛਾ, ਹੁਣ ਜਿਹੜੀ ਘੋੜੀ ਦੀ ਗੱਲ ਕਰਦੇ ਸਾਂ ਬਈ ਆਪਾਂ ਜੀ।
ਪੰਜ ਕਲਿਆਣੀ ਦੀ ਦੋ ਦੰਦ ਬਸ਼ੇਰੀ, ਉਹ ਪੰਜ ਮਹੀਨੇ ਦੀ ਗੱਭਣ ਹੋ ਗਈ ਪੰਜ ਤਰੀਕ ਨੂੰ।
ਜੀ ਜੀ। ਆਪ ਕਿਹੜੇ ਦੀ ਆਖਿਆ ਸੀ ਇਹ?
ਇਹ ਦਲਸ਼ਾਨ ਦੀ ਕਹਿੰਦੇ ਆ,
ਦਿਲਸ਼ਾਨ ਦੀ ਜੀ। ਤੇ ਹੁਣ ਮੰਨ ਲਓ ਕਿਹੜੇ ਘੋੜੇ ਤੋਂ ਗੱਭਣ ਹੋ ਗਈ?
ਗੁਲਬਾਗ ਤੋਂ।
ਗੁਲਬਾਗ ਤੋਂ।
ਗੁਲਬਾਗ
ਜਿਆਦਾ ਫੈਨ ਵੈਸੇ ਗੁਲਬਾਗ ਦੇ ਆ ਹਨਾ, ਦੋ ਤਿੰਨ ਬੱਚੇ ਹੈਗੇ ਆ ਹਨਾ।
ਵੀਰਾ ਜੀ ਆਪਣਾ ਘਰੇ ਘੋੜਾ ਖੜਾ ਹੋਣਾ ਹੀ ਪੈਂਦਾ ਐ ਬਈ।
ਹਾਂ, ਬਾਕੀ ਇਹ ਆ ਵੀ ਘੋੜਾ ਬਰੀਕੀਆਂ ਕੱਢਦਾ ਹੈ।
ਮੈਂ ਹਰ ਥਾਂ ਸੱਚੀ ਗੱਲ ਦੱਸਦਾ, ਜਦੋਂ ਫਰੀਦਕੋਟ ਜਿੱਤ ਕੇ ਘੋੜਾ ਮੁੜਿਆ ਨਾ, ਮੰਨ ਲਓ ਮੈਂ ਤਾਂ ਆਪਦੀ ਘੋੜੀ ਕਿਤੇ ਹੋਰ ਮਿਲਾ ਕੇ ਲਿਆਇਆ ਨਾ, ਮੇਰੇ ਕੋਲ ਵੀ ਸੀਗੀਆਂ ਜਦੋਂ ਘੋੜੀ ਇੱਕ,
ਅੱਛਾ ਅੱਛਾ
ਉਦੋਂ ਬਈ ਆਪਾਂ ਨੇ ਸਟੱਡ ਸਰਵਿਸ ਓਪਨ ਨਹੀਂ ਕੀਤੀ।
ਬਾਈ ਮੈਨੂੰ ਆ ਕੇ ਕਹਿੰਦੇ ਵੀ ਆਹੀ ਛੱਡਣਾ।
ਅੱਛਾ।
ਮੈਂ ਕਿਹਾ ਵੀ ਮੈਂ ਥੋੜੀ, ਇਹ ਤਾਂ ਤੁਸੀਂ ਠੀਕ ਹੈ ਜੀ, ਓਕੇ।
ਹਾਂ
ਫਿਰ ਉਹ ਬੱਚਾ ਪੈਦਾ ਹੋਇਆ, ਬਹੁਤ ਸੋਹਣਾ ਸੀਗਾ। ਬਾਈ ਦਾ ਉਹ ਡਿਸੀਜਨ ਠੀਕ ਸੀ, ਮੈਂ ਠੀਕ ਮੰਨਦਾ।
ਹਾਂ, ਪਰ ਹਾਂ, ਉਹੀ ਮੈਂ ਕਹਿਣ ਲੱਗਾ ਸੀਗਾ ਵੀ ਡਿਸੀਜਨ ਘੈਂਟ ਸੀਗਾ, ਬੱਚੇ 'ਚ ਬਰੀਕੀਆਂ ਕੱਢਤੀਆਂ ਘੋੜੇ ਨੇ
ਹਾਂ ਹਾਂਜੀ।
ਬਹੁਤ ਬਹੁਤ।
ਹਨਾ ਘੋੜੀ ਵਾਲੇ ਪਾਸੇ।
ਦਿਲਬਾਗ ਦੀ ਵੀ ਬਈ ਸਟੱਡ ਸਰਵਿਸ ਤਾਏ ਜੀ ਨੇ ਕਹਿ ਕੇ ਓਪਨ ਕਰਵਾਈ ਕਿ ਬਈ ਘੋੜੀ ਤੇ ਘੋੜਾ ਛੱਡਣਾ,
ਅੱਛਾ ਅੱਛਾ,
ਹੂੰ
ਤੇ ਸ਼ੇਰਬਾਜ਼ ਦੀ ਵੀ ਸਰਵਿਸ ਇਹਨਾਂ ਨੇ ਓਪਨ ਕਰਾਈ ਕਿ ਹੁਣ ਸ਼ੇਰਬਾਜ਼ ਛੱਡਣਾ ਘੋੜੀ।
ਵਾਹ ਜੀ।
ਉਹ ਬੱਚੇ ਵੀ ਉਹ ਬੱਚੇ ਵੀ ਸ਼ੇਰਬਾਜ਼ ਦਾ ਪਹਿਲਾ ਰਿਜ਼ਲਟ ਫਸਟ ਹੀ।
ਅੱਛਾ, ਰੀਬਨ ਹਮੇਸ਼ਾ ਇਹ ਕੱਟਦੇ ਆ।
ਹੁਣ ਆਬਲ ਆਬਲ ਆ ਆ ਨਹੀਂ ਮੋੜੀ ਨਹੀਂ ਨਾ ਜਾਂਦੀ। ਇੱਕ ਗੱਲ ਪਿਆਰ ਦੀ ਗੱਲ ਆ, ਮੰਨ ਲਓ ਹੁਣ ਅਬਲਖਾ ਬਹੁਤ ਲੋਕ ਮਤਲਬ ਅੱਜ ਦਸ ਵੀ ਬੰਦੇ ਆ ਜਿਹੜੇ ਜ਼ੋਰ ਪਾ ਰਹੇ ਆ, ਪਰ ਜਿੱਦੇ ਮੰਨ ਲਓ ਕੋਈ ਗੱਲ ਭਰਾ ਵਾਲਾ ਜ਼ੋਰ ਹੋਊਗਾ ਫਿਰ ਉਦਣ ਹੀ ਫਤਿਹ ਹੋਣਾ।
ਹਾਂ, ਜੀ ਜੀ, ਉਦਣ ਹੀ ਫਤਿਹ।
ਇੱਕ ਚਲੋ ਪਰਮਾਤਮਾ ਯਾਰੀ ਨੂੰ ਐ ਬਣਾ ਕੇ ਰੱਖੇ, ਇਹ ਕਰਮ ਵਾਲਿਆਂ ਨੂੰ ਮਿਲਦਾ ਪਿਆਰ ਇਹ।
ਠੀਕ ਜੀ ਜੀ, ਬਿਲਕੁਲ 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 ਬਿਲਕੁਲ। ਅੱਛਾ ਹੋਰ, ਬਿਲਕੁਲ ਬਿਲਕੁਲ ਬਾਈ।
ਹਾਂਜੀ, ਇਹ ਸਾਰਾ ਪਰਿਵਾਰ ਆਪਣਾ ਘਰ ਆ।
ਅੱਛਾ, ਹੋਰ ਆਪਣਾ ਬਾਈ ਕਿਹੜਾ ਜਾਨਵਰ ਰਹਿ ਗਿਆ? ਹੋਰ ਕੋਈ ਰਹਿ ਗਿਆ ਕਿ ਦਿਖਾ ਦੇ
ਹੋਰ ਤਾਂ
ਰਤਨਾਕਰ ਵਾਲੀ ਬੱਚੀ।
ਆਪਾਂ?
ਹਾਂ, ਰਤਨਾਕਰ ਵਾਲੀ ਘੋੜੀ ਦੀ ਬੱਚੀ ਹੈ ਜਿਹੜੀ ਆਪਣੇ ਕੋਲ ਸ਼ੇਰਬਾਜ਼ ਦੀ,
ਹਾਂਜੀ ਹਾਂਜੀ।
ਹੂੰ, ਸ਼ੇਰ
ਉਹ ਕਿੰਨੇ ਚਿਰ ਦੀ ਹੈ ਜੀ?
ਉਹ ਇੱਕ ਸਾਲ ਦੀ ਹੋ ਗਈ।
ਉਹਦੀ ਮਾਰਕਿੰਗ ਕੀ ਸੀ, ਮੈਂ ਭੁੱਲ ਗਿਆ।
ਮੱਥੇ ਪਟਾ,
ਮੱਥੇ ਪਟਾ ਸਾਰੇ।
ਮੱਥੇ ਪਟਾ, ਬਾਕੀ ਸਾਰੀ ਬਲੈਕ ਆ ਹਨਾ ਜੀ।
ਕੱਲੇ ਮੱਥੇ ਪਟੇ।
ਤੇ ਮੰਨ ਲਓ ਜਿਹੜੀ ਇੱਕ ਸੇਲ ਵਾਲੀ ਘੋੜੀ, ਉਹ ਕਿਹੜੀ ਸੀ ਆਪਾਂ ਜਿਹੜੀ ਬਾਹਰ ਕੱਢ ਕੇ ਲਾਸਟ ਤੇ ਵਿਖਾਈ ਸੀ ਬਾਈ?
ਉਹ ਸੀਗੀ ਪੰਜ ਕਿੱਲਿਆਣੀ
ਉਹ ਦਲਸ਼ਾਨ ਦੀ, ਦਲਸ਼ਾਨ ਦੀ।
ਅੱਛਾ, ਉਹਦਾ ਨਾਂ ਕੀ ਦੱਸਿਆ ਸੀ? ਦਿਲਸ਼ਾਨ ਵਾਲੀ ਜਿਹੜੀ ਪਹਿਲਾਂ ਦਿਖਾ ਕੇ ਹਟੇ ਆਪਾਂ।
ਦਲਸ਼ਾਨ ਦੀ ਬੱਚੇ ਦੀ। ਹਾਂ, ਦਲਸ਼ਾਨ ਪੰਜ ਪੰਜ ਮਹੀਨੇ ਦੀ ਗੱਭਣ ਉਹ
ਅੱਛਾ, ਆਹ ਜਿਹੜੀ, ਹਾਂ, ਇਹ ਦੁਬਾਰਾ ਫੇਰ ਮੈਂ ਲਾਤੀ, ਗੁਲਬਾਗ ਤੋਂ ਗੱਭਣਾ ਪੰਜ ਮਹੀਨੇ ਦੀ ਹੈ ਨਾ ਜੀ।
ਗੁਲਬਾਗ ਦੀ,
ਹੂੰ,
ਤੇ ਇਹ ਹੈਗੀ ਹੈ ਫੋਰ ਸੇਲ ਸੱਜਣੋ। ਇਹਦੀ ਉਮਰ ਕਿੰਨੀ ਦੱਸੀ ਬਾਈ?
ਦੋ ਦੰਦ ਹੋ ਗਈ।
ਦੋ ਦੰਦ। ਤੇ ਹਾਈਟ ਕਿੰਨੀ ਹੈ ਜੀ?
ਹਾਈਟ ਕਮਲ ਹੋਊ ਕਾਟ,
ਕਾਰਡ ਤੋਂ ਬਾਹਰ ਹੋਈ।
ਹਾਂਜੀ,
ਹੂੰ ਕਾਟ ਤੋਂ ਬਾਹਰ ਹੀ ਆ।
ਕਾਰਡ ਤੋਂ ਬਾਹਰ ਹੈ ਜੀ। ਤੇ ਬਾਕੀ ਹਜੇ ਆਉਂਦੇ ਆਉਂਦੇ ਮੈਨੂੰ ਲੱਗਦਾ ਹੈ ਕਿ ਹੋਰ ਕੋਈ ਮਾਰ ਜੂਗੀ ਦੋ ਇੰਚ।
ਹਾਂ ਬਈ, ਹੁਣੀ ਹੋਈ ਆ ਦੋ ਦੰਦ।
ਮਾਰ ਜੂ ਮਾਰ ਜੂ
ਹਾਂ, ਫਿਰ ਤਾਂ ਹੋਰ ਹੋ ਜੂ ਹਨਾ
ਹੋ ਜੂ।
ਆਪਾਂ ਖੀਰੀ ਮਿਲਾਤੀ ਸੀ, ਦੋ ਦੰਦ ਬਾਅਦ ਚ ਹੋਈ।
ਖੀਰੀ ਮਿਲਾ ਤੁਸੀਂ, ਖੀਰੀ ਮਿਲਾ।
ਜੀ। ਤੇ ਇਹ ਜੀ ਬਾਕੀ
ਬਹੁਤ ਖੁੱਲੀ ਆ ਹੱਡਾਂ ਪੈਰਾਂ ਦੀ।
ਮਜ਼ਬੂਤ ਸੀ।
ਕੁੰਡੀ ਕੰਨ ਖੂਬਸੂਰਤੀ ਦੇ ਵਿੱਚ ਵੀ ਬਹੁਤ ਚੰਗੀ ਹੈ। ਤੇ ਇਹ ਭਾਈ ਤੁਸੀਂ ਜੇ ਕੋਈ ਵੀ ਭਰਾ ਵੇਂਦਾ ਪਿਆ ਹੈ ਵੀ ਚੰਗੀ ਘੋੜੀ ਲੈਣੀ ਹੈ ਤੇ ਬਾਈ ਹੁਣਾਂ ਦਾ ਤੁਸੀਂ ਇਸ
ਹਾਂਜੀ, ਮਾਰ ਕੇ
ਉਹੀ ਗੱਲ ਆ ਗਈ ਨਾ ਸੁੱਖ ਬਈ ਕਿ ਬੱਚੀ 'ਚ ਆਪ 'ਚ ਕੁਆਲਿਟੀਆਂ ਚੰਗੀਆਂ ਨੇ, ਉਹ 'ਚ ਡਿਜ਼ਾਈਨ ਚੰਗਾ, ਬਾਕੀ ਸਾਰਾ ਕੁਝ ਤਾਂ ਘੋੜੇ ਨੇ ਲਾਈ ਦੇਣਾ।
ਘੋੜੀ ਮੁਤਾਬਕ ਹਾਂ ਹਾਂ ਘੋੜੇ ਲਾਈ ਦੇ ਜੀ। ਇਹਨਾਂ ਇੰਨੇ ਤਾਮੇ ਜਾਮੇ ਦੇ ਵਿੱਚ ਮੱਝਾਂ ਵੀ ਕਾਫੀ ਹੈ, ਤੇ ਹੁਣ ਕਿੰਨੇ ਉਹ ਉਧਰ ਮੱਝਾਂ ਕਿੰਨੀਆਂ ਹੁਣ ਆਪਣੇ ਕੋਲੇ?
ਮੱਝਾਂ ਹੈਗੇ ਆਪਣੇ ਕੋਲ ਪੰਦਰਾਂ ਕੁ ਨਗ।
ਮੇਰੇ ਕਹਿਣ ਦਾ ਭਾਵ ਵੀ ਪਰਿਵਾਰ ਦਾ ਕਿੰਨਾ ਕੁ ਸਾਥ ਹੈ? ਭੈਣ ਹੋਣੀ ਤੁਹਾਡੇ ਵਾਈਫ ਜੀ,
ਪਰਿਵਾਰ ਦਾ ਸਾਥ ਪੂਰਾ ਜੀ, ਪੂਰਾ ਸਾਥ।
ਪੂਰਾ ਸਾਥ
ਭੈਣ ਹੁਣ ਮੰਨ ਲਓ ਜਦੋਂ ਤੁਸੀਂ ਨਹੀਂ ਘਰੇ ਹੁੰਦੇ
ਬੱਚਿਆਂ ਦਾ ਵੀ।
ਹਾਂ ਸਾਰਾ ਉਹ ਹੂੰ ਹੂੰ
ਅਗਲੇ ਸਾਲ ਬੇਟਾ ਆਊਗਾ ਹਰ ਸ਼ੋਅ ਦੇ ਵਿੱਚ ਤਕਰੀਬਨ, ਉਹ ਬਾਹਰੋਂ ਮਨ ਬਣ ਗਿਆ ਬਾਈ ਦਾ।
ਜੀ।
ਉਹਦਾ ਨਾਲ ਰੋਜ਼ ਸਾਡਾ ਤਾਂ ਹੁੰਦੀ ਆ ਗੱਲਬਾਤ, ਕਿਹੜੀ ਕਿਵੇਂ ਆ, ਕਿਹੜਾ ਕਿਵੇਂ ਆ, ਕਿਹੜਾ ਕਿਵੇਂ ਆ।
ਜੀ ਜੀ
ਬਾਕੀ ਫਾਦਰ ਸਾਹਿਬ ਆਪਣੇ ਮਾਤਾ ਦਾ ਸਾਰਿਆਂ ਦਾ ਸਹਿਯੋਗ ਪੂਰਾ, ਉਹਨਾਂ ਦਾ ਡੇਲੀ ਪੁੱਛਣਾ ਕਿਵੇਂ ਆ ਘੋੜੀਆਂ, ਕਿਵੇਂ ਆ ਬੱਚੇ,
ਸੁੱਖ ਬਾਈ ਇਸ ਗੱਲ 'ਚ
ਜੀ ਜੀ ਜੀ।
ਕਿਵੇਂ ਆ ਬੱਚੀਆਂ, ਕਿਵੇਂ ਆ। ਹਾਂ
ਅੱਛਾ, ਜਦੋਂ ਬਾਹਰ ਅੰਦਰ ਹੁੰਦੇ ਹੋ ਤੇ ਫਿਰ ਤੁਹਾਡੇ ਵਾਈਫ ਜਿਹੜੇ ਭੈਣ ਹੋਣੀ ਸਾਂਭ ਲੈਂਦੇ ਜੀ?
ਹਾਂ ਹਾਂ ਇਹੀ ਸਾਂਭਦੇ ਆ, ਬੱਚਿਆਂ ਨੂੰ ਵੀ ਇਹ ਸਾਂਭਦੇ ਆ ਕਿ ਬੱਚਿਆਂ ਤਾਂ ਹੁਣ ਬੱਚਿਆਂ ਨੂੰ ਸਾਂਭਣੀਆਂ ਪੈਂਦੀਆਂ ਨਾ, ਹੁਣ ਤੁਸੀਂ ਦੇਖਿਆ ਹੀ ਆ।
ਜੀ ਬਿਲਕੁਲ ਜੀ ਜੀ
ਆਹ ਇਹਨਾਂ ਦਾ ਜਾਣੀ ਉਹਨਾਂ ਦਾ ਡਿਊਟੀ ਇਹਨਾਂ ਦੀ ਪੂਰੀ ਆ।
ਬਾਈ ਦਾ ਖੇਤੀ ਦਾ ਕੰਮ ਵੀ ਚੰਗਾ, ਸ਼ੌਕ ਨਾਲ ਕਰਦੇ ਆ।
ਜੀ ਜੀ
ਪੰਜਾਹ ਸੱਠ ਕਿੱਲੇ ਉਹ ਭਰਾ ਬੈਠਾ ਸਾਡਾ ਨਾਲ, ਉਹ ਵੀ ਝੋਟਾ ਭਰਾ, ਮਤਲਬ ਖੇਤੀ ਵਾਲੇ ਕੰਮ ਨੂੰ ਬਹੁਤ ਜ਼ਿਆਦਾ ਮਤਲਬ ਖੁਸ਼ੀ ਮਿਲਦੀ ਹੈ ਇਹਨਾਂ ਨੂੰ ਕਰਕੇ ਵੀ ਇਹ ਕਲਾਸ ਕੰਮ ਕਰਨਾ ਮਤਲਬ
ਜੀ ਠੀਕ ਹੈ ਜੀ। ਸ਼ੁਕਰ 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 ਜੀ
ਬਾਕੀ ਆਪਣਾ ਭਤੀਜਾ ਬੈਠਾ ਸਾਰਾ ਇਹਦਾ ਸਹਿਯੋਗ ਨਾਲ ਆ,
ਜੀਵਨ। ਹਾਂ,
ਜੀ।
ਇਹਦਾ ਸਾਂਭ ਪੂਰੀ
ਹੈਪੀ
ਹੈਪੀ ਦਾ ਹੈ
ਹੈਪੀ ਦਾ ਹੈਪੀ ਦਾ
ਦਾ ਬਹੁਤ ਸਹਿਯੋਗ ਹੈ ਬਿਲਕੁਲ।
ਜੀ, ਠੀਕ ਹੈ।
ਇਹਦਾ।
ਤੇ ਆਹ ਬਾਈ ਦਾ ਨਾਂ ਕੀ ਸੀ? ਜੈਵੀਰ ਸਿੰਘ ਆ, ਛੋਟੇ ਭਾਈ ਦਾ ਠੀਕ।
ਇਹ ਜੈਵੀਰ ਸਿੰਘ ਆ, ਇਹ ਉਹ
ਬੇਟਾ ਸੁੱਖੇ
ਅੱਛਾ, ਬਾਈ ਦਾ ਬੇਟਾ ਹੈ
ਸੁੱਖੇ ਦਾ ਮੁੰਡਾ।
ਹਾਂ,
ਹਾਂ, ਇਹ ਬਾਈ ਦਾ ਬੇਟਾ
ਜੀ। ਬਾਈ ਦਾ ਸ਼ੁਭ ਨਾਮ ਜੀ?
ਸੁਖਜਿੰਦਰ ਸੁੱਖਾ,
ਸੁਖਜਿੰਦਰ ਸੁੱਖਾ। ਅੱਧਾ ਕਿਤੇ ਮੇਰੇ ਵਾਲਾ, ਮੇਰਾ ਸੁਖਵਿੰਦਰ ਹੈ ਤੇ ਬਾਈ ਦਾ ਸੁਖਜਿੰਦਰ ਹੋ ਗਿਆ ਹੈ
ਇਹ ਸੁਖਜਿੰਦਰ ਹੈ।
ਪਿੰਡ ਰਤੋਵਾਲ।
ਜੀ। ਤੇ ਹੋਰ ਕੋਈ ਗੱਲਬਾਤ ਬਾਈ?
ਬਸ ਠੀਕ ਠਾਕ, ਹੋਰ
ਓਕੇ ਰਿਪੋਰਟਾਂ। ਬਾਕੀ ਅਗਲੀ ਵੀਡੀਓ ਬਾਈ ਵਾਲੀ ਚ ਪਾਵਾਂਗੇ ਪਟਾਕੇ
ਹਾਂਜੀ,
ਫੇਰ ਸਹੀ।
ਹੈ।
ਉਦੋਂ ਉੱਥੇ ਫੇਰ ਇਕੱਠੇ ਲਾਉਂ।
ਹਾਂ, ਲੈ ਵੀ ਸੱਜਣੋ, ਤੁਹਾਨੂੰ ਬਾਈ ਦੀਆਂ ਘੋੜੀਆਂ ਵਿਖਾਈਆਂ, ਬੱਚੇ ਵਿਖਾਏ ਐ, ਬਾਈ ਹੁਣਾਂ ਦੀਆਂ ਗੱਲਾਂ ਸੁਣਾਈਆਂ। ਭਾਈ ਕਿਵੇਂ ਲੱਗੀਆਂ? ਚੰਗੀਆਂ ਲੱਗੀਆਂ? ਹਮੇਸ਼ਾ ਦੀ ਤਰ੍ਹਾਂ ਬੜਾ ਪਿਆਰ ਦਿੰਦੇ ਹੋ, ਬੜਾ ਸਤਿਕਾਰ ਦਿੰਦੇ ਹੋ, ਤੇ ਇਹ ਵੀਡੀਓ ਨੂੰ ਵੀ ਸ਼ੇਅਰ ਦੀ ਸਾਂਝ ਪਾ ਦਿਓ ਅੱਗੇ ਭਰਾਵਾਂ ਨਾਲ। ਕਿਸੇ ਦੀ ਜਾਣਕਾਰੀ 'ਚ ਵਾਧਾ ਹੁੰਦਾ, ਜੇ ਕਿਸੇ ਨੂੰ ਕੋਈ ਸਿੱਖਣ ਲਈ ਮਿਲਿਆ ਤੇ ਉਹ ਭਾਈ ਸਾਨੂੰ ਕਮੈਂਟਾਂ ਦੇ ਵਿੱਚ ਵੀ ਮੈਂਸ਼ਨ ਕਰ ਦਿਓ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਹਾਂ ਜੀ, ਓਨੇ ਟਾਈਮ ਲਈ ਦਿਓ ਜੀ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ, ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਬਹੁਤ
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ
ਸਤਿ ਸ੍ਰੀ
ਧੰਨਵਾਦ ਸਾਰੇ ਭਰਾਵਾਂ ਦਾ ਸੱਜਣੋ,
ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਅਕਾਲ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ।
ਬਹੁਤ ਧੰਨਵਾਦ। ਓਕੇ ਸੱਜਣੋ, ਮਾਰ ਦਿਓ ਸ਼ੇਅਰ ਫਿਰ, ਭਰਾ ਦੀ ਪਹਿਲੀ ਵੀਡੀਓ ਕੀਤੀ ਆਪਾਂ, ਪਟਾਕੇ ਪਾ ਦਿਓ। ਮਿਲਦੇ ਹਾਂ, ਧੰਨਵਾਦ।